ਉਹ ਉਹ ਪਿੱਛੇ ਖੜਾ ਫਿਰ ਜਾਊਗਾ
ਆਹ ਲੈਣੀ ਸਲਾਹ ਇੱਕ।
ਲਾਲੀ ਤੇਰੇ ਕੋਲ ਬਾਈ ਮੇਰੇ ਕੋਲ ਉਹਦੇ ਨਾਲ।
ਬੜਾ ਬੜਾ ਇਹ ਜਤਿੰਦਰ ਵਾਲੇ ਨਾਲ ਦਾ ਇਹ ਇਹ ਛੋਟਾ ਹੈ ਜਤਿੰਦਰ ਵਾਲਾ।
ਆਹ ਵਾਲੀ ਸਲਾਹ ਹੈ ਆਹ ਟਰੈਕਟਰ
ਹਿਸਾਬ ਨਾਲ ਤਾਂ 4.5 ਲੀਟਰ ਖਾਧਾ ਸਾਡੇ ਕੋਲ।
ਉਹਨੇ ਤੇਰੇ ਵਾਲਾ 9500 ਨੇ
4.5 ਜਾਂ ਹਾਂ 9500 ਨਹੀਂ 254 ਨੇ।
ਅੱਛਾ ਸਾਢੇ ਚਾਰ
ਜਾਣੀ ਕਿ ਸੇਮ ਜੀ ਚੱਲਦੇ ਆ ਟਰੈਕਟਰ ਅੱਧੇ ਕੁ ਲੀਟਰ ਦਾ ਫ਼ਰਕ ਪਾਉਂਦੇ ਆ।
ਚੀਜ਼ ਦੇਖ ਸਾਲੀ
ਜੇ ਸਹੀ ਤਰੀਕੇ ਨਾਲ ਐਵਰੇਜ ਆਪਾਂ ਕੱਢੀਏ।
ਜਿਹੜਾ ਥਾਰ ਦਾ ਨਹੀਂ ਹੁੰਦਾ ਉਹ ਚੀਜ਼ ਬਣਾਈ ਹੋਈ ਹੈ।
ਇਹ ਬਈ ਦੀ ਸੇਲ ਨਹੀਂ ਘਟੀ ਕਦੇ।
ਤੇ ਮਾਰਚ ਦਾ ਬਣਿਆ ਹੋਇਆ।
ਲੰਦੇ ਬਹੁਤ ਆ ਯਾਰ ਇਹ ਬੰਦੇ
ਹਾਂ ਜਿਹਨੇ ਇਹ ਲੈਣਾ ਉਹਨੇ ਇਹੀ ਲੈਣਾ ਬਾਈ।
ਹਾਂ।
ਬਾਈ ਲੋਕ ਸਭਾ ਤੇ ਮੂੰਹ ਕਹਿੰਦੇ ਬਲਦ ਨੂੰ ਸਸਤਾ ਪੈਂਦਾ ਸਾਨੂੰ।
ਹੂੰ ਬਿਲਕੁਲ। ਵਿਕਦਾ ਬਹੁਤ ਆ ਟਰੈਕਟਰ ਬਿਲਕੁਲ ਇਹਦਾ ਖਰਚਾ ਨਹੀਂ ਹੈਗਾ ਵੀ।
ਮੋਟਰਸਾਈਕਲ ਜਿੰਨਾ ਖਰਚਾ ਕਹਿੰਦੇ ਕੋਈ ਮੋਟਰਸਾਈਕਲ ਦਾ ਜਿਹੜਾ ਇੱਕੋ ਗੱਲ। ਜਿਹਦੇ ਕੋਲ ਹੈਗਾ ਉਹ ਵੇਚਦਾ ਹੀ ਨਹੀਂ ਉਹ ਤਾਂ ਬਾਈ ਸਾਨੂੰ ਇਹਦਾ ਖਰਚਾ ਹੀ ਨਹੀਂ ਹੈਗਾ।
ਹਾਂਜੀ ਹਾਂ।
ਇਹਦੀ ਕੀ ਕੀਮਤ ਹੈ ਜੀ?
ਲੋਕ ਤਾਂ ਹੀ ਤਿਆਰ ਕਰਾਉਣ ਤੇ ਹਟ ਗਏ।
ਇਹਦਾ ਫਿਰ ਸਾਢੇ ਛੇ ਹੈ।
ਇਹ ਨਵਾਂ ਆਉਣ ਲੱਗ ਗਿਆ ਨਾ ਇਹ। ਅਗਲਾ ਕਹਿੰਦਾ ਲੋੜ ਨਹੀਂ ਤਿਆਰ ਕਰਾਉਣ ਹਾਂ ਹੁਣ ਨਵਾਂ ਠੀਕ ਹੈ
ਆ ਅੱਗੇ ਤਿਆਰ ਕਰਾਉਂਦੇ ਤੇ ਹੁਣ ਨਵਾਂ ਹੀ ਲੱਗ ਗਿਆ
ਸੰਧੂ ਫਾਰਮ ਜੋਧਾ ਵਾਲਾ ਜਿਹੜਾ
ਯਾਰ ਤਿਆਰ ਕਰਾਉਣ ਨੂੰ ਮਹਿੰਗਾ ਪੈਂਦਾ।
ਹੈਗਾ ਇਹਦੇ ਨਾਲ ਦਾ
ਜੋਧਾਂ ਵਾਲੇ ਨੇ ਲਿਆਂਦਾ ਇਹਦੇ ਨਾਲ ਦਾ।
ਇਹਦੇ ਨਾਲ ਦਾ ਉਹਦੇ ਕੋਲ। ਹਾਂ।
ਉਹ ਬਾਈ ਟਰੈਕਟਰ ਛੱਡਣ ਪੁੱਜ ਗਏ ਭਾਈ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ ਆ ਜਾ ਭਾਈ ਅੱਜ ਦੇਖਦੇ ਆ ਹੁਣ ਛੱਡ ਕੇ ਚੱਲੇ ਟਰੈਕਟਰ। ਜੱਗੇ ਉਹ ਤੁਸੀਂ ਮੈਂ ਕਹਿਣਾ ਭੁੱਲ ਗਿਆ ਇਹਨੂੰ ਮੈਂ ਬਾਈ ਨੂੰ ਕਹਿਤਾ ਮੈਂ ਉਹ ਫਾਟਕ ਟੱਪ ਕੇ ਰਸਤਾ
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ ਵੀਰ?
ਆਉਂਦਾ ਸਿੱਧਾ
ਲੋ
ਠੀਕ
ਇਧਰ ਨੂੰ ਫਾਟਕ
ਨਹੀਂ
ਠਾਕ?
ਜਾਂਦੇ ਆ
ਨੈਵੀਗੇਸ਼ਨ ਇੱਧਰ ਨੂੰ ਆਇਆ।
ਨਹੀਂ ਨਹੀਂ ਆਹ ਰੋਡ ਸਿੱਧਾ ਹੁੰਦਾ ਤਾਂ ਗਲਤ ਆ ਗਏ ਤੁਸੀਂ।
ਹਾਂ ਆਹ ਤਾਂ ਜਮਾ ਹੀ ਮੁੜਦੇ ਰਹੀਆਂ
ਲੋਕੇਸ਼ਨ ਪਾਉਣੀ ਆ ਅਗਲੀ ਵੀਡੀਓ ਚਾਹੇ ਜਾਂਦਾ ਹੋਇਆ ਪਾ ਦੀ ਜਿਵੇਂ ਮਰਜ਼ੀ। ਫਿਰ ਜਿਵੇਂ ਹੁਣ ਤੁਸੀਂ ਅਲਝ ਗਏ ਅੱਜ ਹੋਰ ਬੰਦੇ ਵੀ ਬਹੁਤ ਅਲਝਦੇ ਦੇਖਦੇ ਆ।
ਕਿੱਦਾਂ ਫਿਰ?
ਲੋਕੇਸ਼ਨ ਦੱਸ ਦੋ ਕਿਆ ਹੈ ਲੋਕੇਸ਼ਨ
ਹੈ?
ਕਈ ਵੀਰਾਂ ਨੂੰ ਯਾਰ ਪਤਾ ਹੀ ਨਹੀਂ ਲੱਗਦਾ ਰਸਤੇ ਦਾ ਨਹੀਂ ਪਤਾ ਲੱਗਦਾ
ਪਤਾ ਨਹੀਂ ਲੱਗਦਾ ਮੋਰਿੰਡੇ ਦੱਸਣਾ ਪੈਣਾ ਮੋਰਿੰਡੇ ਤੇ ਜਿਹੜਾ ਫਤਿਹਗੜ੍ਹ ਸਾਹਿਬ ਵਾਲਾ ਰੋਡ ਆ ਜਿਵੇਂ ਆ ਰੇਲਵੇ ਕ੍ਰਾਸਿੰਗ ਬ੍ਰਿਜ ਆ ਇਹਦੇ
ਹਾਂ।
ਬਸ ਬਸ ਬਸ।
ਗਾਹਾਂ ਤੇ ਐਵੇਂ ਅਹ, ਮਤਲਬ ਵੀਡੀਓ 'ਚ ਦਿਖਾਉਣਾ ਪੈਣਾ।
ਇਹਨੂੰ ਮੈਂ ਪੁੱਛਿਆ ਵੀ ਤਾਂ ਮੈਂ ਤੈਨੂੰ ਕਿਹਾ ਨੀ ਵੀ ਰੇਲਵੇ ਬ੍ਰਿਜ ਟੱਪ ਗਿਆ।
ਮੈਨੂੰ ਮੇਰੇ ਕਿਹੜਾ ਦਿਮਾਗ 'ਚ ਤੀ ਬਾਈ ਇਹ ਇਹਨੂੰ ਪਤਾ ਦਾ ਰਸਤੇ ਦਾ
ਤੂੰ ਕਹਿੰਦਾ ਨਹੀਂ ਪਹਿਲਾਂ ਮੁੜਨਾ ਅਸੀਂ ਤਾਂ ਹੀ ਮੁੜ ਗਏ। ਹੂੰ।
ਉਹ ਮੈਂ ਵੀ ਕਿਹਾ ਮੈਂ ਕਿਹਾ ਵੀ ਆਪਾਂ ਗਲਤ ਮੁੜ ਗਏ ਕਹਿੰਦਾ ਕੋਈ ਨਾ ਇੱਧਰ ਰਸਤਾ ਹੈਗਾ।
ਇਹ ਫਿਰ ਫਾਟਕ ਪੈ ਜਾਂਦੇ ਆ ਨਾ ਐਵੇਂ ਅਲਝ ਜਾਂਦਾ ਪਿੰਡਾਂ ਦਾ ਰਸਤਾ ਹੋ ਗਿਆ ਇਹ ਸਿੱਧਾ ਰੋਡ ਆਉਂਦਾ ਉਰੇ ਨੂੰ।
ਨੰਬਰ ਨੂੰ ਕਹਿੰਦੇ ਤੇ ਬਾਈ ਹਾਲ ਬਾਈ ਨੰਬਰ ਫੇਰ ਨੋਟ ਕਰ ਲਿਓ ਇੱਕ ਵਾਰ ਹੁਣ।
ਮੂਰੇ ਲਾ ਦੀ ਉਹਦੇ ਯਾਰ
ਲੈ 99147 07170 ਵੀ ਕਰ ਰਿਹਾ
ਹਰਸ਼ ਵੀ ਖੁੱਲੇ ਵੇ ਉੱਪਰ ਤੇ ਹੋਰ ਤਰ੍ਹਾਂ ਲੱਗਦਾ ਭੂਟਾ ਜਿਹਾ ਨਾ।
ਸਤਿ ਸ਼੍ਰੀ ਅਕਾਲ ਜੀ ਵੀ
ਕੋਲ ਕੋਲ ਜੀ।
ਦੇਖ ਲਾ ਬਾਈ ਅੱਜ ਚਲਾ ਕੇ
ਹੂੰ।
ਉਦਾਂ ਨੂੰ ਕਿਆ ਬਣਤੇ ਆ ਮੈਂ
ਦੇਖ ਲਈ ਉਧਰ ਨੂੰ ਕਿਆ ਬਣਨਾ
ਬੰਨਾ ਹੈਗਾ ਕੈਬ ਲੈਣਾ ਬਸ।
ਸੇਕ ਬੜੇ ਕਰੂੰਗਾ ਮੈਂ ਬੈਠਣਾ ਮੈਂ ਬੈਠਣਾ ਹੈ
ਹੂੰ।
ਗਰਮ ਹੋਇਆ ਪਿਆ ਗਰਮੀ ਕਰਕੇ ਸੇਕ ਮਾਰਦਾ ਕੋ ਹੈ
ਖਿੱਚ ਗਿਆ ਹੋਣਾ ਇਹ ਵੀ ਪੂਰਾ।
ਥੋੜਾ ਸਮਝਾਇਆ
ਆਇਆ ਭਾਈ ਅੱਗੇ।
ਬੜਾ ਕਰ ਲਈ ਤੇਰੇ
ਵੀ ਆਪਾਂ ਨੂੰ ਟਰੈਕਟਰ ਛੱਡਤਾ।
ਜਿਹੜੀ ਹੁੱਕ ਲਵਾ ਕੇ ਲੈ ਕੇ ਆਏ ਤਾਂ ਉਹ ਕਿੱਥੇ ਗਈ?
ਹੈ?
ਜਿਹੜੀ ਹੁੱਕ ਪਹਿਲਾਂ ਲਵਾ ਕੇ ਲੈ ਕੇ ਆਏ ਉਹੀ ਹੈ ਇਹ?
ਉਹੀ ਹੁੰਦੀ ਹੈ ਹੈ?
ਇਹਦੇ ਨਾਲ ਦੀ ਆ ਇਹ ਨਾਲ ਦੀ।
ਜਿਹੜੀ ਲਵਾ ਕੇ ਲਿਆਂਦੀ ਉਹ ਉੱਥੇ ਆ।
ਉਹ ਦੂਏ ਟਰੈਕਟਰ ਨੂੰ ਲਵਾਈ ਤੀ ਮੈਨੂੰ ਲੱਗਾ।
ਉਹ ਨਹੀਂ ਇਹਨੂੰ ਹੀ ਲਵਾਈ
ਹਾਂ।
ਇਹਨੂੰ ਲਵਾ ਕੇ ਨਹੀਂ ਲਿਆਂਦੀ ਸਾਈ ਕਦੇ।
ਤੀ। ਯਾਰ ਟਾਈਮ ਟਾਈਮ ਨਾਲ ਹਿਸਾਬ ਹੁੰਦਾ ਵੀ ਜਦ ਉਹ ਕਰੋੜ ਆ ਗੰਨੇ ਨੂੰ ਕਰੋੜ ਪੈਂਦੀ ਉਹਦੀ।
ਆਹੋ ਇਹਨੂੰ ਵੀ।
ਅੱਛਾ ਗੰਨੇ ਨੂੰ
ਅੱਛਾ।
ਹੁਣ ਜੇ ਲੇਜ਼ਰ ਤੋਂ ਪਾਉਣਾ ਫੇਰ ਨਹੀਂ ਚੱਲਦਾ।
ਠੀਕ ਆ।
ਠੀਕ ਹੈ
ਆਹੋ ਠੀਕ ਆ।
ਉਹ ਹੈਵੀ ਜਿਹੀ ਚੀਜ਼ ਨੂੰ ਆ ਹੈਵੀ ਵਾਲੇ ਕੰਮਾਂ ਨੂੰ।
ਠੀਕ ਹੈ ਠੀਕ ਹੈ ਠੀਕ ਹੈ।
ਨਹੀਂ ਲੇਜ਼ਰ ਨੂੰ ਲੇਜ਼ਰ ਨੂੰ ਕਿਆ ਫਾਇਦਾ ਇਹਦਾ ਪਾ ਕੇ?
ਸਾਈ ਸੋਹਣੀ ਕਰਤੀ। ਆਹੋ
ਭਾਰ
ਗੰਨਾ ਛੱਡਦਾ।
ਭਾਰੀ ਭਾਰੀ ਪਾ ਕੇ।
ਅਜੇ ਮੈਂ ਜਿੱਦਣ ਲਿਆਉਣੇ ਉਦੋਂ ਦੱਸ ਦਿੰਦਾ
ਹਾਂ ਬਾਈ।
ਹਾਂਜੀ।
ਟੈਨਸ਼ਨ ਨਾ ਲੈ।
ਹੋ ਗਿਆ ਫੈਸਲਾ?
12 ਤਰੀਕ ਨੂੰ ਫੜਾ ਕੇ ਤੁਹਾਡੇ ਸਾਲੇ ਮੇਰੇ ਕੋਲ ਵੀ
ਫੈਸਲਾ ਹੋਊਗਾ ਬਸ ਛੱਡ ਚੱਲੇ ਦਾਖਲ ਕਰਾ ਚੱਲੇ।
ਨਹੀਂ ਜਿੱਦਣ ਤੇਰੀ
ਹਾਂ, ਪਤਾ ਹੈ ਨਹੀਂ ਵੀ ਕਦ ਹੋਊਗਾ ਅਮਰੀਕ ਦਾ।
ਪਤਾ ਹੈ ਨਹੀਂ ਹਲੇ ਟਰੈਕਟਰ ਹੈਗੇ ਆ ਮੂਹਰੇ।
ਟਰੈਕਟਰ ਬਾਈ ਖੜੇ ਆ ਹਲੇ।
ਕੋਈ ਗੱਲ ਨਹੀਂ ਤੇਰੀ ਦਿੱਕਤ ਨਹੀਂ ਕਰਦਾ ਤੇਰੀ ਸਿਰਦਰਦੀ ਘਟਣੀ
ਬਾਕੀ ਦੇਖਦੇ ਆ ਕਦ ਤੱਕ ਬਣਦਾ। ਆਪਾਂ ਤਾਂ ਹਵਾਲੇ ਕਰਤਾ ਬਾਈ ਦੇ ਹੁਣ।
ਤਰੀਕ ਨੂੰ
ਵੀਰੇ ਕੋਈ ਚੱਕਰ ਨਹੀਂ ਜਿੱਦਣ ਤੇਰਾ ਠੀਕ ਕਰਾਂਗੇ ਹੈਰਾਨ ਨਹੀਂ ਹੋਣਾ ਕੁਛ
ਬਸ ਠੀਕ। ਆ ਗਿਆ ਬਾਈ ਟਰੈਕਟਰ ਤਾਂ ਲੈ ਕੇ ਪਹੁੰਚ ਗਏ।
ਹਾਂ। ਦਾਖਲ ਕਰਾ ਚੱਲੇ ਜੀ ਅਕੈਡਮਿਕ ਸਾਡੀ ਚ।
ਬਿਲਕੁਲ।
ਹੁਣ ਦੇਖਦੇ ਆ ਕਦ ਕੁ ਮਿਲਦਾ ਹਲੇ ਟਰੈਕਟਰ ਮੂਹਰੇ ਬਹੁਤ ਨੰਬਰ ਖੜੇ ਆ।
ਟਰੈਕਟਰ ਬਹੁਤ ਆਊ ਅਜੇ ਤਾਂ ਆ ਵੀ ਜਾਣੇ। ਕੋਈ ਤੁਹਾਡੇ ਨਾਲ ਪਹਿਲਾਂ ਹੀ ਛੱਡ ਕੇ ਲੋਕ ਦੇਖ ਕੇ ਤੈਨੂੰ।
ਅੱਛਾ।
ਉਹ ਬੰਦੇ ਕਹਿੰਦੇ ਬਾਈ ਇਹ ਟਰੈਕਟਰ ਤੁਸੀਂ ਪਹਿਲੇ ਮੰਗਾ ਲਿਆ ਕਹਿੰਦੇ ਸਾਡੇ ਕੋਲ ਪਹਿਲਾਂ ਆਇਆ।
ਬਾਕੀ ਨੰਬਰ ਵੀਰ ਇੱਕ ਵਾਰ ਦੁਬਾਰੇ ਬੋਲਦੀਂ ਸਾਨੂੰ ਵੀ ਬੰਦੇ ਮੈਨੂੰ ਮਹਾ ਹੁਣ ਅਸੀਂ ਵੀ ਵਿੱਚ ਕੰਮ ਕਰਦੇ ਹੁੰਦੇ ਆ।
ਨੰਬਰ ਤਾਂ ਉਹ ਹੈਗਾ ਨਾ ਫੋਨ ਤਾਂ ਬਥੇਰੇ ਆਏ ਆ।
ਕਈ ਕਈ ਵਾਰ ਅਗਲਾ ਸਾਨੂੰ ਕਹੀ ਜਾਂਦਾ ਮੈਂ ਹੁਣ ਨੰਬਰ ਕਿੱਥੇ ਤੇ ਕੱਢ ਕੇ ਦਈਏ? ਮੈਂ ਵੀਡੀਓ 'ਚ ਦੇਖ ਲਓ ਬਾਈ ਬੋਰਡ ਆਉਂਦਾ ਵਿੱਚ।
ਉਹ ਨਹੀਂ ਲੋਕ ਫੇਰ ਵੀ ਬਾਈ ਬਹੁਤ ਆ ਤੂੰ ਸਾਰਾ ਕੁਝ ਦੱਸ ਦੇ ਤੈਨੂੰ ਫੇਰ ਦੁਬਾਰਾ ਪੁੱਛਣਾ ਹੀ ਪੁੱਛਣਾ।
ਹਾਂ।
ਆਪਾਂ ਰੇਟ ਵੀ ਦੱਸਦੇ ਆ ਵੀਡੀਓ ਸਾਰਾ ਕੁਝ ਦੱਸਿਆ ਬਹੁਤ ਨਹੀਂ
ਹਾਂ।
ਆ ਇਹਦਾ ਹੈਗਾ।
ਪਰ ਫੇਰ ਉਹੀ ਗੱਲ ਆ ਫੇਰ ਪੁੱਛਣਾ ਹੀ
ਫੋਨ ਕਰਦਾ ਹੀ ਕਰਦਾ।
ਰੇਟ ਹੀ ਪੁੱਛਣ ਦਾ ਬਾਈ ਦੱਸ ਦੱਸ
ਸਾਰਾ ਕੁਝ ਉਹਨੇ ਪੁੱਛਣਾ ਹੀ ਪੁੱਛਣਾ। ਨਾਲੇ ਦੱਸਿਆ ਵਾ ਆਪਾਂ ਸਾਰਾ ਕੁਝ ਟਾਈਮ ਵੀ ਦੱਸਦੇ ਆ ਪੈਸੇ ਵੀ ਦੱਸਦੇ ਆ। ਫਿਰ ਸਾਰੇ ਕੰਮ ਵੀ ਦੱਸਦੇ ਆ ਭਈ ਆ ਕਰਕੇ ਦੇਣਾ।
ਆ ਉਦਣ ਵਾਲੇ ਤਾਂ ਟਰੈਕਟਰ ਨਿਕਲ ਗਏ ਸਾਰੇ ਹੀ ਉਦਣ ਵਾਲੇ।
ਉਹ ਚਲੇ ਗਏ ਸਾਰੇ ਨਿਬੜ ਗਏ।
ਹਨਾ ਆ ਆ ਤਾਂ ਜੌਂਡੀਅਰ ਆ ਜਿਹੜਾ ਰਿਪੇਅਰ ਨੂੰ ਆਇਆ ਵਾ ਬਸ।
ਉਹ ਸਾਰੇ ਨਵੇਂ ਸੀਜ਼ਨ ਦੇ ਆ। ਇਹ ਹਾਂ ਇਹ ਵੀ ਬਸ ਦੋ ਦਿਨ ਦਾ ਹੀ ਕੰਮ ਹੈ ਸਾਨੂੰ। ਬਾਕੀ ਸਾਰੇ ਨਵੇਂ ਸੀਜ਼ਨ ਦੇ। ਆਉਣਗੇ ਟਰੈਕਟਰ ਤਾਂ ਹੋਰ ਬਥੇਰੇ
ਹਾਂ।
ਇਹਦੇ ਕਿਆ ਆਪਣਾ?
ਇਹ ਟਰੈਕਟਰ ਹੈ ਹੀ ਬਹੁਤ ਬਹੁਤ ਟਰੈਕਟਰ ਹੋ ਗਏ। ਬਸ ਬੰਦ ਵੀ ਕਰ ਦੇਣੀ ਸਾਈਆਂ ਹੁਣ। ਕਿ ਮਾਰਚ ਤੱਕ ਦੇ ਹੋ ਗਏ। ਹੁਣ ਫੇਰ ਹੋਰ ਕੀ ਮਾਰਚ ਤੱਕ ਦੇ ਟਰੈਕਟਰ ਹੋਏ ਵੇ ਆ।
ਫਿਰ ਤਾਂ ਬਹੁਤ ਹੋ ਗਿਆ ਕੰਮ।
ਚਲੋ ਹਲੇ ਆਉਂਦੇ ਆ ਫੋਨ ਵਿੱਚ ਵੀ
ਉਹ ਨਹੀਂ ਫਿਰ ਗਾਂ ਨਾ ਗਰਮੀ 'ਚ ਜਾ ਕੇ ਸਮਾਨ ਦਾ ਰੇਟ ਵੱਧ ਜਾਂਦਾ। ਹੁਣ ਆਪਾਂ ਹੁਣ ਜਿਹੜੀ ਸਾਈ ਫੜ ਲਈ ਗਾਂ ਜਾ ਕੇ ਰੇਟ ਕਿਆ ਪਤਾ ਗਰਮੀ ਸੀਜ਼ਨ ਕਿੰਨਾ ਹੋ ਜਾਊਗਾ।
ਉਹ ਵੀ ਆ ਚੱਕਰ ਆ ਗਿਆ ਹਾਂ। ਇਹ ਤਾਂ ਹੈ।
ਠੀਕ ਨਹੀਂ ਤੇ ਏਸੀਆਂ ਦੇ ਰੇਟ
ਲੋਹੇ ਦਾ ਸ਼ੀਸ਼ੇ ਦਾ ਆਪਣਾ ਆਪਣਾ ਹਰੇਕ ਦਾ ਆਪਣਾ ਰੇਟ ਆ।
ਫ਼ਰਕ ਹੈ ਆਪਾਂ ਨੇ ਟਰਾਲੇ ਦੀ ਸਾਈਆਂ ਨੂੰ 6 7 7 ਮਹੀਨੇ ਹੋ ਗਏ।
ਏਸੀ ਦੇ ਰੇਟ ਦਾ ਫ਼ਰਕ ਪੈਂਦਾ।
ਹਾਂ।
ਜਦ ਰੇਟ ਹੋਰ ਤਾਂ ਹੁਣ ਰੇਟ ਹੋਰ ਆ ਚੀਜ਼ ਦਾ ਉਹਦਾ।
ਜ਼ਿਆਦਾ ਟਾਈਮ ਪਹਿਲਾਂ ਸਾਈ ਲੈਣਾ ਇਹ ਵੀ ਦਿੱਕਤ ਆ ਨਾ ਵੀ ਰੇਟ ਵੱਧ ਜਾਂਦਾ। ਬਿਲਕੁਲ।
ਫ਼ਰਕ ਤਾਂ ਪੈਂਦਾ ਹੀ ਆ।
ਰੇਟ ਵਧਣੇ ਕਰਕੇ ਫਿਰ ਗਾਂ
ਕਿਉਂਕਿ 8 ਮਹੀਨੇ ਹੋ ਗਏ ਜਦ ਤੇ ਲੋਹਾ ਵੀ ਵੱਧ ਲਿਆ ਹੋਰ।
ਹਾਂਜੀ ਹਰੇਕ ਚੀਜ਼ ਮਹਿੰਗੀ ਹੈ ਤੇ ਜ਼ਿਆਦਾ ਕੁਛ ਨਾ ਵੀ ਫਸਲ ਮੰਗੀ।
ਕਿਉਂਕਿ ਜਿਹੜੀ ਸਾਈ ਹੋਈ ਹੋਈ ਆ ਆਪਣੀ ਤਾਂ ਜਵਾਨ ਹੋ ਗਈ ਸਾਈ ਫਿਰ ਬੰਦੇ ਦੀ।
ਉਹ ਨਾਲੇ ਬਾਈ ਫਿਰ ਚਲੋ ਟਾਈਮ ਦਾ ਵੀ ਪਰ ਜਿੰਨੇ ਕੁ ਹੋਣੇ ਉਨੇ ਬਹੁਤ ਇੰਨੇ ਵੀ ਜਿਹੜੇ ਵਾਧੂ ਆ। ਫਿਰ ਉਹ ਦੋ ਚਾਰ ਮਹੀਨੇ ਬਾਅਦ ਫੜ ਲਾਂਗੇ। ਹਜੇ ਬ੍ਰੇਕ ਲਾ ਦਿੰਦੇ ਆ।
ਚੱਲੀਏ ਬਾਈ ਫਿਰ।
ਹਾਂਜੀ।
ਜਾਣੀ ਚੰਗਾ ਹੁਣ ਤਾਂ ਚਲੋ।
ਇੱਕ ਵਾਰ ਬਾਈ ਨੰਬਰ ਦਾ ਤੁਹਾਨੂੰ ਫਿਰ ਦਿਖਾ ਦਿੰਦਾ ਮੈਂ ਵੀ ਆਹ ਲਓ ਨੰਬਰ ਨੋਟ ਕਰ ਲਓ 99147 07170
ਫੋਨ ਵੀ ਰੋਈ ਕਰੋ ਜਿਹਨੇ ਲਾਉਣਾ ਆਈਓ ਨਾ ਬਾਈ ਨੂੰ ਤੰਗ ਕਰੀ ਜਾਇਓ।
ਹਾਂ ਬਸ ਆ ਪੁੱਛਣੇ ਵਾਲੇ ਆ ਲੋਕ ਜਮੇ ਵੀ ਕੰਮ ਕਰ
ਪਰਤਾਉਣੇ ਵਾਲੇ ਫੋਨ ਘੱਟ ਕਰਨ।
ਹਾਂ।
ਦਿੰਦੇ ਫਿਰ ਤੇ ਚੱਕਣਾ ਕੰਮ ਛੱਡ ਕੇ ਚੱਕਣਾ।
ਵੀ ਕੰਮ ਆ ਜਿਹਨੇ ਕਰਾਉਣਾ ਟਰੈਕਟਰ ਦਾ ਆਪਣਾ ਉਹੀ ਫੋਨ ਕਰੇ।
ਜ਼ਿਆਦਾਤਰ ਕਰੋ ਐਤਵਾਰ ਨੂੰ ਫੋਨ।
ਕਿਉਂਕਿ ਇਹ ਵੀ ਹੁਣ ਇੱਥੇ ਆਪਣਾ ਕੰਮ ਛੱਡ ਕੇ ਬੰਦਾ ਫੇਰ ਫੋਨ ਚੱਕਦਾ ਫੇਰ ਇੰਨੇ ਨੂੰ ਫੋਨ ਆ ਜਾਂਦਾ।
ਨਹੀਂ ਆਪਣੇ ਕੋਲ ਐਤਵਾਰ ਨੂੰ ਕੋਈ ਕੰਮ ਕਰਦੇ। ਗੱਲ ਪਰ ਗੱਲ ਇਹ ਮੁੱਕਦੀ ਹੈ ਵੀ ਬਾਈ ਜਿਹਨੇ ਲਵਾਉਣਾ ਉਹੀ ਹੈ ਪੁੱਛਣੇ ਦੱਸੇ ਦਿੱਤਾ ਸਾਰਾ ਕੁਝ ਠੀਕ
ਨਹੀਂ ਫਿਰ
ਹਾਂ ਮੈਂ ਵੀ ਤਾਂ ਹੀ ਕਿਹਾ ਵੀ ਬਾਈ ਇੱਥੇ ਅਗਲਾ ਕੰਮ ਕਰਦਾ ਹੁੰਦਾ ਕਿੱਥੇ ਜਾਵੇ ਫੋਨ
ਨਹੀਂ ਵੀ ਇੰਨੇ ਦਾ ਲੱਗਦਾ ਸਾਰਾ ਕੁਝ ਇਹ ਸਭ ਨੂੰ ਪਤਾ ਹੈ। ਹਾਂ।
ਅਗਲਾ ਹੱਥ ਸਾਫ਼ ਕਰਕੇ ਫੋਨ ਚੱਕਦਾ ਗਾਹਾਂ ਗੱਲ ਹੁੰਦੀ ਨਹੀਂ
ਚੱਕਣ ਦਾ ਫੋਨ
ਹਾਂ ਉਧਰ ਕਹਾਂ ਪੁੱਛਣਾ ਹੀ ਹੁੰਦਾ ਬਸ।
ਕੋਈ ਹੈ।
ਕੰਮ ਨਹੀਂ ਹੁੰਦਾ ਫਿਰ।
ਆ ਉਹੀ ਤਾਂ ਹੈ।
ਗੱਲ ਤਾਂ ਇਹ ਵੀ ਜੇ ਪੁੱਛਣਾ ਹੀ ਆਪਾਂ ਨੇ ਦੱਸੇ ਦਿੱਤਾ ਸਾਰਾ ਲਵਾਉਣੇ ਖਾਤਰ ਪੁੱਛ
ਉਹਦਾ ਵੀਡੀਓ ਦੱਸਤਾ ਆਪਾਂ ਨੇ ਵੀ ਭਾਈ ਕਿਆ ਹਿਸਾਬ ਕਿਤਾਬ ਆ। ਚੱਲੀਏ ਬਾਈ ਫਿਰ ਨਿਕਲੀਏ। ਛੱਡ ਚੱਲੇ ਬਾਈ ਸਾਂਭ ਲਿਓ ਸਾਡੇ ਨੂੰ।
ਹਾਂ ਚਲੋ। ਠੀਕ ਹੈ ਜੀ ਠੀਕ ਹੈ ਓਕੇ ਧੰਨਵਾਦ।
ਸਾਡੇ ਹਵਾਲੇ ਕਰਤਾ
ਸਾਂਭਾਂਗੇ ਠੀਕ ਨੀ ਹਾਂ ਨਵਾਂ ਬਣਾ ਕੇ ਛੱਡੇਂਗੇ ਇਹਨੂੰ।
ਉਹਦੇ ਹਵਾਲੇ ਕਰ ਦਿੱਤੇ
ਜੀ ਐਸ ਲੋ ਬਾਈ ਕਹਿੰਦੇ ਵੀ ਹੁਣ ਟਰੈਕਟਰ ਲੈਣਾ ਵੀ ਛੋਟਾ ਮੋਟਾ ਕੋਈ ਉਹਦੇ ਚੱਕਰ 'ਚ ਆਪਾਂ ਆਏ ਆ ਏਜੰਸੀ ਆਹ ਮੈਸੀ ਵਾਲਿਆਂ ਦੀ Massey ferguson. ਹਾਂ ਬਾਈ ਆ ਲੈਣਾ।
ਹਾਂ
ਸਲਾਹ ਬਣਦੀ ਆ।
ਇਹ ਵਾਲਾ ਇਹ ਤਾਂ ਕਹੋਗਾ ਪੁਰਾਣਾ ਨਾ ਇਹ।
ਟਰੈਕਟਰ ਖੜਾ ਚੱਲਦਾ ਏ ਇਹ 9500 ਲੈ ਗਿਆ
ਇਹ ਚੱਲਦਾ ਕੱਟਿਆ ਹੋਇਆ ਹੈ।
ਇਹ ਟਰੇ ਵੀ ਮਾੜਾ ਨਹੀਂ ਇਹ ਵੀ ਠੀਕ ਆ।
ਟਰੈਕਟਰ ਦੀ ਲੁੱਕ ਬਹੁਤ ਸੋਹਣੀ ਹੈ
ਬਾਈ ਕਹਿੰਦਾ 54 ਲੈ ਗਏ ਉਹ।
53 ਨਹੀਂ
ਇੱਥੇ ਹੀ ਗਿਆ ਵੀ ਆਹ ਪੜੌਦੀ ਫਲਾਈਓਵਰ ਵਾਲੀ ਕੋਠੀ ਬਣੀ ਹੈ ਨਾ ਉੱਥੇ
ਅੱਛਾ ਜੀ। ਟਰੈਕਟਰ ਦੇਖਦੇ ਆ ਟਰੈਕਟਰ ਲੈਣਾ ਇੱਕ ਹੋਰ।
ਇਹ ਕਿੰਨੇ ਐਚਪੀ ਬਾਈ ਇਹ? 40 45 ਕਿੰਨੇ
ਇਹ 46 ਗਿਆ 45 ਐਚਪੀ ਦਾ ਟਰੈਕਟਰ ਹੈ ਇਹ
ਇਹ 45 ਚ ਆ ਗਿਆ ਨਾ। ਉਹ ਕਿੰਨਾ ਹੈ ਜੀ?
45 ਐਚਪੀ ਦਾ 50 ਜੀ।
ਉਹ 50 ਆ ਗਿਆ ਹੈ
ਨੰਬਰਦਾਰ ਇਹੀ ਲੈ ਗਿਆ।
ਕਾਗਜ਼ਾਂ 50 ਉਹ 54 ਹਾਰਸ ਪਾਵਰ ਆ ਬਈ।
ਹੈ ਜੱਗੇ ਨੰਬਰਦਾਰ ਇਹੀ ਲੈ ਗਿਆ ਭੈਣੀਆਂ।
ਉਹ 54 ਲੈ ਗਈ
ਉਹ ਉਹ ਪਿੱਛੇ ਖੜਾ 54 ਉਹ
ਆਹ ਲੈਣੀ ਸਲਾਹ ਇੱਕ।
ਲਾਲੀ ਤੇਰੇ ਕੋਲ ਬਾਈ
ਮੇਰੇ ਕੋਲ
ਇਹ ਜਤਿੰਦਰ ਵਾਲੇ ਨਾਲ ਦਾ ਇਹ।
ਆ ਵੀ ਸਲਾਹ ਹੈ ਆਹ ਟਰੈਕਟਰ ਇਹ ਸਮਾਰਟ ਆ ਗਿਆ।
ਜਤਿੰਦਰ ਵਾਲਾ ਜਤਿੰਦਰ ਵਾਲਾ ਛਿਆਲੀ ਸਾਡੇ ਪਿੰਡ ਇਹ ਵੀ ਹੈਗਾ ਇੱਕ ਛਿਆਲੀ ਵੀ।
ਕਿਆ ਮਤਲਬ ਸਮਾਰਟ ਦਾ ਬਈ?
ਸਮਾਰਟ ਜਿਹਦੇ ਫੰਕਸ਼ਨ ਜ਼ਿਆਦਾ ਏ।
ਉਹ 54 ਉਹ ਪਿੱਛੇ ਖੜਾ ਹੋਈ
ਹਾਈ ਲੋ ਮੀਡੀਅਮ ਆ ਗਿਆ ਇਹਦੀ ਬਾਈ ਇਹਦੀ ਵੀ ਗੇਅਰਾਂ 'ਚ ਪੀਟੀਓ ਚੱਲਦੀ?
ਮੈਂ ਕਿਹਾ ਸਾਡੇ ਪਿੰਡ ਛਿਆਲੀ ਵੀ ਹੈਗਾ ਇਹਦਾ।
ਹਾਂ ਹਾਂ ਯਾਰ ਸਿਰਫ ਸ਼ੋਅ ਦਾ ਸ਼ੋਅ ਦਾ ਫਰਕ ਪਾਇਆ ਹੋਇਆ।
ਪੀਟੀਓ ਵੀ ਗੇਅਰਾਂ 'ਚ ਇਹਦੀ। ਹਾਈ ਲੋ ਮੀਡੀਅਮ ਤੇ ਇਹਦਾ ਹਿੱਸੇ ਦਾ ਵੀ ਉਹ ਹੈ।
ਮੈਂ ਤੁਹਾਨੂੰ ਦੱਸਦਾ ਇਹਦਾ ਸ਼ੋਅ ਦਾ ਆ ਗਿਆ ਬੈਂਪਰ ਦਾ ਫਰਕ ਆ ਗਿਆ ਠੀਕ ਆ ਬਾਕੀ ਅਹ, ਕਹਿ ਲਾ ਵੀ ਅੰਦਰ ਤੇ ਏਅਰ ਕਿੰਨਾ ਸੁੱਕਾ ਆ ਗਿਆ ਇਹਦਾ ਉਹਦੇ ਚ ਜਿਵੇਂ ਤੇਲ ਵਾਲਾ ਆ ਗਿਆ।
ਹਾਂਜੀ
ਬਸ ਮਤਲਬ ਨਿੱਕੀਆਂ ਮੋਟੀਆਂ ਆਈਟਮਾਂ ਦਾ ਫਰਕ ਆ ਜਿਵੇਂ ਸਟੀਅਰਿੰਗ ਵੀਲ ਛੋਟਾ ਇਹਦਾ ਉਹਦਾ ਬੜਾ ਹੈ।
ਬਾਕੀ ਸਭ ਕੁਝ ਸੇਮ ਹੈ ਵੀਰੇ।
ਹਾਂਜੀ। ਜਿਹੜੇ ਕਿ ਇੰਜਣ ਗੇਅਰ ਸੇਮ ਆ ਟਰੈਕਟਰਾਂ ਦਾ ਟਾਇਰ ਬਾਕੀ ਡਿਜ਼ਾਈਨ ਦਾ ਫਰਕ ਆ।
ਠੀਕ ਹੈ ਇਹਦੀ ਸ਼ੋਅ ਫਰਕ ਕਰਤਾ ਹਾਂ
ਲੁੱਕ ਤਾਂ ਵਧੀਆ ਕੱਢੀ ਟਰੈਕਟਰਾਂ ਦੀ
ਮੈਂ ਕੱਲ ਚਲਾਇਆ ਇਹ ਮੁੰਡਾ ਲੈ ਕੇ ਗਿਆ ਆਪਣੇ ਪਿੰਡ ਦਾ।
ਕਿੱਥੇ ਚਲਾਇਆ ਬਾਈ
ਵਧੀਆ ਗਾ। ਇਹਦੇ ਕੋਲ ਬਾਈ ਕੋਲ 9500 ਆ ਸਮਾਰਟ ਚ ਇਹੀ ਸ਼ੋਅ ਚ।
ਯਾਰ ਤੇਲ ਤੂੰ ਖਰਚਾ ਪੁੱਛ ਬਾਈ ਨੂੰ ਕਿੰਨਾ ਕਾ ਪੁੱਛੀ ਸਹੀ।
ਤੇਲ ਖਰਚਾ ਬਹੁਤ ਜ਼ਿਆਦਾ ਲਾਲੀ। ਤੇਲ ਦਾ ਕਿੰਨਾ
ਬਾਈ ਤੇਲ ਖਰਚੇ ਦਾ ਪਤਾ ਹਿਸਾਬ ਕਿਤਾਬ ਕਿੰਨਾ ਕੁ ਤੇਲ ਖਰਚ?
ਤੇਲ ਦਾ
ਘੰਟੇ ਦਾ ਤੇਲ ਯਾਰ ਮੇਰੇ ਕੋਲ ਸਾਡੇ ਹਿਸਾਬ ਨਾਲ ਤਾਂ 4.5 ਲੀਟਰ ਖਾਧਾ ਸਾਡੇ ਕੋਲ।
ਉਹਨੇ ਤੇਰੇ ਵਾਲਾ 9500 ਨੇ।
4.5 ਜਾਂ ਹਾਂ 9500 ਨਹੀਂ 254 ਨੇ।
ਅੱਛਾ। ਸਾਢੇ ਚਾਰ
ਜਾਣੀ ਕਿ ਸੇਮ ਜੀ ਚੱਲਦੇ ਆ ਟਰੈਕਟਰ ਅੱਧੇ ਕੁ ਲੀਟਰ ਦਾ ਫਰਕ ਪਾਉਂਦੇ ਆ।
ਚੀਜ਼ ਦੇਖ ਵਾਲੀ
ਜੇ ਸਹੀ ਤਰੀਕੇ ਨਾਲ ਐਵਰੇਜ ਆਪਾਂ ਕੱਢੀਏ।
ਜਿਹੜਾ ਖਾਲਸਾ ਨਹੀਂ ਹੁੰਦਾ ਉਹ ਚੀਜ਼ ਬਣਾਈ ਹੋਈ ਹੈ। ਪਰ ਸਫ਼ਾਈ ਦੇਖ ਕਿਹੜੇ ਹਿਸਾਬ ਨਾਲ ਵੀ ਕਿੰਨੀ ਛੋਟੀ ਹੈ।
ਸਾਢੇ ਚਾਰ ਲੀਟਰ।
ਫਾਲਿਆਂ ਨੂੰ ਕਾਹਨੂੰ?
ਤਵੀਆਂ ਨੂੰ ਘੰਟੇ ਦੀ ਐਵਰੇਜ ਜਿਹੜੇ ਮਰਜ਼ੀ
ਘੰਟੇ ਘੰਟੇ ਦੀ ਐਵਰੇਜ ਆ ਕਿਸੇ ਵੀ ਚੀਜ਼ ਪਰ ਲਾ ਲਾ।
ਕਿਸੇ ਵੀ ਗੱਲ ਜ਼ੋਰ ਦਾ ਕੋਈ ਉਹ ਨਹੀਂ ਹੈਗਾ ਵੀ ਜ਼ੋਰ ਘੱਟ ਵੱਧ।
ਇਹਦਾ ਕੋਈ ਅੱਡੋ ਅੱਡ ਤੇਲ ਨਹੀਂ ਹੁੰਦਾ। ਹਾਂ ਆਪਾਂ ਘੰਟੇ ਦੀ ਐਵਰੇਜ ਕੱਢਣੀ ਹੈ ਕਿਸੇ ਵੀ ਚੀਜ਼ ਪਰ ਲਾ ਲਾ ਟਾਈਮ ਵੱਧ ਘੱਟ ਲੱਗ ਸਕਦਾ ਬਾਹੀ ਨੂੰ। ਤਵੀਆਂ ਹੁਣ ਕਿਸੇ ਦੀਆਂ ਛੋਟੀਆਂ ਆ ਗਿਆ ਟਾਈਮ ਵੱਧ ਲੱਗ ਗਿਆ। ਯਾਨੀ ਕਿ ਘੰਟੇ 'ਚ 5 ਲੀਟਰ ਖਾਊਗਾ ਕਹਿਣ ਦਾ ਭਾਵ।
ਇਹ ਚ ਸਿੰਪਲ ਚਾਬੀ ਹੈ ਇੱਕ ਸ਼ੋਅ ਦਾ ਫਰਕ ਹੋਰ ਕੋਈ ਫਰਕ ਨਹੀਂ ਸਭ ਕੁਝ ਸੇਮ ਹੈ
ਐਸੇ ਇਹ ਜਿਹੜੀ ਕਿ ਥੋੜਾ ਜੱਜਦਾ ਜ਼ਿਆਦਾ ਜੱਜਦਾ ਜ਼ਿਆਦਾ ਇਹ ਹੈ।
ਚਾਹੀਦਾ ਇਹ ਹੈ ਇਹ ਥੋੜਾ ਲੱਗਦਾ ਉੱਚਾ ਲੱਗਦਾ ਨਾ ਖੜਮਾ ਲੱਗਦਾ ਇਹ ਉਹ ਥੋੜਾ ਮਾਲ ਸੀ
ਉਹ ਹੈ ਵੀ ਉਹ ਦੂਜੀ ਚ ਸਮਾਰਟ ਸੀਰੀਜ਼ ਚ ਆ ਗਿਆ। ਨਵਾਂ ਉਹਦੇ ਚ ਆ ਗਿਆ। ਭਾਈ ਕਹਿੰਦਾ ਏਅਰ ਕਲੀਨਰ ਸੁੱਕਾ ਉਹਦਾ।
ਹੂੰ
ਬਾਕੀ
ਸਟੀਅਰਿੰਗ ਛੋਟਾ ਹੈ
ਹੂੰ
ਚਾਬੀ ਹੈ
ਬਸ।
ਹਾਂ ਰਿਮੋਟ ਵਾਲੀ ਚਾਬੀ ਉਹਦੀ ਬਸ ਤੇ ਹੋਰ ਕੋਈ ਫਰਕ ਨਹੀਂ
ਦੂਈ ਉਹਦੇ ਵਾਲੀ। ਹਾਂ ਇਹ ਜਿਹੇ ਪੰਜ ਚਾਰ।
ਬੈਂਪਰ ਦਾ ਫ਼ਰਕ ਆ ਹੋਰ ਕੋਈ ਫ਼ਰਕ ਨਹੀਂ ਹੈਗਾ।
ਨਾ ਉਹ ਵੀ ਉਹਦੀ ਵੀ ਯਾਰ ਘੈਂਟ ਲੁੱਕ ਡਿਜ਼ਾਈਨ ਘੈਂਟ ਆ ਉਹ ਲੁੱਕ
ਫਿਰ ਉਹ ਉਹੀ ਚੀਜ਼ ਆ ਗਈ ਨਾ।
ਨਾ ਉਹ ਉਹ ਸਮਾਰਟ ਸੀਰੀਜ਼ ਹੈ ਯਾਰ।
ਇਹ ਇਹ ਦੇਖਦੇ ਆ ਇਹ ਦੇਖਦੇ ਰੌ ਜੇ ਪੁਰਾਣੇ ਟਾਈਪ ਦੇ ਉਹ ਨਵੇਂ ਨਵੇਂ ਟਾਈਪ ਚ ਆ ਗਿਆ।
ਹਾਂ। ਆਪਣੇ ਲੋਕ ਨਾ ਅੱਖਾਂ ਨੂੰ ਥੋੜੇ ਜਿਹੇ ਨਾ ਉਹੀ ਲੱਗੀ ਜਾਂਦਾ, ਪੁਰਾਣੀ ਚੀਜ਼ ਵਧੀਆ ਲੱਗਦੀ ਹੈ ਨਾ।
ਆਹੋ।
ਹੌਲੀ ਹੌਲੀ ਤੈਨੂੰ ਪਤਾ ਚੀਜ਼ ਵਧੀਆ ਲੱਗਣ ਲੱਗਦੀ ਆ। ਤਾਂ ਕਰਕੇ ਲੋਕ ਜ਼ਿਆਦਾ ਇਹਨੂੰ ਪਸੰਦ ਕਰਦੇ ਆ।
ਜਾਣੀ ਕਿ ਡਿਮਾਂਡ ਹਲੇ ਵੀ ਇਹਦੀ ਜ਼ਿਆਦਾ।
ਇਹਦੀ ਜ਼ਿਆਦਾ।
ਰੋਬ ਰੋਬ ਇਹਦਾ
ਉਹ ਤਾਂ ਉਹ ਤਾਂ ਰਹਿਣੀ ਓ ਆ।
ਹਾਂ।
ਰੋਬ ਇਹਦਾ
ਆਪਣੇ ਛੇਤੀ ਹੋਈ ਨਾ ਆ ਤੇਰੇ ਸਾਹਮਣੇ
ਇਹ 50 ਇੰਚੀ ਆ।
ਸਾਰਿਆਂ ਦੇ 50 ਵੀਰੇ ਹੈ 54 ਉਸ ਵੀਰੇ
855 ਹੁਣ ਤੇ ਪੁਰਾਣੇ ਮਾਡਲ
ਸ਼ਹਿਰੀ ਟਾਈਪ 'ਚ ਆ ਗਿਆ ਬਸ ਉਹ।
50 ਵੀਰੇ 50
ਆਪ ਆ ਪੇਂਡੂ ਟਾਈਪ ਆ ਪੁਰਾਣੀ।
ਇਹ ਆਪਾਂ ਬਰੀਕ ਪੂਰੀ ਲੱਗਦੀ ਕੋਈ ਗੱਲਬਾਤ ਨਹੀਂ ਹੋਈ
ਹਾਂ ਹਾਂ। ਹੱਡ ਹੱਡ ਲੱਗੇ ਦੀ ਸ਼ੋਅ ਦੀ ਪੂਰੇ ਹੋ ਜਾਂਦੀ
ਮੈਂ ਚਲਾਇਆ ਪਹਿਲਾਂ 41 ਮਾਂ ਬਾਪ ਨੂੰ ਕਿਹਾ ਮੈਂ 41 ਦਾ ਵੀ ਮੈਂ ਵੀ ਦੇਖ
ਕੀਮਤ ਕੁਮਤ ਕਿਆ ਹੈ ਜੀ ਇਹਦੀ? ਇਹਦੀ ਉਹਦੀ
ਇਹ ਇਹਦੀ ਵੀਰੇ ਸਵਾ ਦਸ ਹੈ ਉਹਦੀ ਸਾਢੇ ਦਸ ਹੈ ਇਹ ਵੀ 54 ਹੈ 4x2 ਹੈ
ਲਿਆ ਆ ਮੈਨੂੰ ਮੰਨਿਆ
ਬਹੁਤ ਕੰਮ ਮੈਂ ਤਾਂ ਹੋਰ ਕਹਿੰਦੇ ਹੋਏ ਆ।
ਇਹਦਾ ਸਾਢੇ ਨੌ ਦਾ
ਬਸ ਉਹ ਸ਼ੋਅ ਦੀ ਫ਼ਰਕ ਆ, ਬਾਕੀ ਸਭ ਕੁਝ ਠੀਕ ਆ।
ਇਹ ਸਾਢੇ ਨੌ
ਇਹਦਾ ਸਵਾ ਦਸ ਹੈ ਵੀਰੇ ਉਹ ਸਾਢੇ ਦਸ ਹੈ ਇਹ 4x2 ਇਹ ਲੱਖ ਰੁਪਏ ਦਾ ਫਰਕ ਹੈ ਇਹ ਸਾਢੇ ਨੌ ਦਾ
ਸਵਾ ਦਸ ਲੱਖ, ਸਾਢੇ ਦਸ ਲੱਖ, ਸਾਢੇ ਨੌ ਦਾ। ਇਹ 4x2 ਹੈ 4x4 ਹੁਣ ਤਾਂ ਵੈਸੇ 4x4 ਲੈ ਕੇ ਫਾਇਦਾ ਜਿਹੜਾ ਬਾਈ ਲੀਟਰ ਹੋਵੇ।
ਯਾਰ ਥੋੜੇ ਜਿਹੇ ਪੈਸਿਆਂ ਦਾ ਫ਼ਰਕ ਆ।
ਹਾਂ।
ਬਾਈ
ਚਾਹੇ ਚਾਹੇ ਐਚ ਵੀ ਘੱਟ ਚਾਹੇ ਵੱਧ ਦਾ ਟਰੈਕਟਰ ਹੋਰ ਉਹ ਲੈ ਕੇ ਫਾਇਦਾ।
ਬਿਲਕੁਲ ਬਿਲਕੁਲ।
ਬਾਈ ਸਾਢੇ 24 ਕੁਇੰਟਲ weight ਹੈ ਟਰੈਕਟਰ ਦਾ
ਅੱਛਾ ਜੀ।
ਇਹ ਨਹੀਂ ਟਰੈਕਟਰ ਨਾ ਦਬਦਾ ਬੰਦ ਨਹੀਂ ਹੁੰਦਾ। ਵੱਡੇ ਵੱਡੇ ਵੱਡੀ ਗੱਲ ਵੀ ਜਿਹੜੀ ਐਚ ਦੇ ਬੰਦ ਲੋਡ ਤੇ ਲਾਓ ਨਾ ਟਰੈਕਟਰ ਬੰਦ ਨਹੀਂ ਹੋ ਕਦੇ ਵੀ।
ਅੱਗੇ ਸਿੰਪਲ ਸਟੀਅਰਿੰਗ
ਖਿੱਚ ਕੇ ਲੈ ਜਾਊਗਾ।
ਅੱਗੇ ਸਿੰਪਲ ਸਟੀਅਰਿੰਗ ਹੁੰਦੇ ਤੇ ਉਹਨਾਂ ਨਾਲ ਸਾਰੀ ਜਾਂਦੇ ਹੁਣ ਪਾਵਰੇ ਲੈਂਦਾ ਰਹੇਗਾ ਹੁਣ ਉਹੀ ਕੰਮ ਪਾ 4x4 ਦਾ ਹੋਇਆ ਹੋਇਆ ਹੁਣ ਅਗਲਾ ਟੂ
ਆ ਫੋਰਡ ਦੇਖ ਲੈ।
ਭਾਈ ਅੱਜ ਦਾ ਟਾਈਮ ਆ ਜਿਹੜਾ ਆ ਹੁਣ ਤਾਂ 4x4 ਚੱਲਦਾ ਯਾਰ
ਵੀਲ ਹੀ ਲੈਂਦਾ 4x4 ਹੀ ਲੈਂਦਾ ਟਾਈਮ ਬਾਈ
ਮੇਰੇ 50 50 ਹਾਰਸ ਦਾ 50 ਫੋਰਵਰਡ
ਚੱਕਰ ਪਤਾ ਕੀ ਹੈ ਆਪਾਂ ਜਿੰਨਾ ਟਰੈਕਟਰ ਮਤਲਬ ਐਚ ਵਿੱਚ ਬੜਾ ਕਰੀ ਜਾਂਦੇ ਆ ਟਾਇਰ ਬੜੇ ਹੁੰਦੇ ਆ ਕਟਾਈ ਘਟ ਜਾਂਦੀ ਆ।
ਇਹ ਤਾਂ ਹੈ
ਇਹਨੂੰ ਸਟਾਰਟ ਕਰਕੇ ਮੋੜ ਕੇ ਦੇਖੋ।
ਹੂੰ ਥੋਏ ਮੁੜ ਜਾਂਦਾ ਹੈ।
ਕਟਾਈ ਦਾ ਬਹੁਤ ਫ਼ਰਕ ਪੈਂਦਾ ਇਸ ਚੀਜ਼ ਦਾ।
ਆਪਣੇ ਬੂਟੇ ਬੱਟੇ ਕਰਕੇ ਕਟਾਈ ਦਾ ਬਹੁਤ ਜ਼ਰੂਰੀ ਆ।
ਹਾਂ ਹਾਂ ਹਾਂ।
ਇਹ ਤਾਂ ਨਾਰਮਲੀ ਹੋਈ ਜੋ 1035 ਨਾ ਉਹਦਾ ਸਟੀਅਰਿੰਗ ਲਾ ਕੇ ਦੇਖ ਲਓ।
ਹੂੰ।
ਕਾਰ ਵਾਂਗੂ ਮੁੜਦਾ ਮੁੜਤੀਆਂ ਨੂੰ
ਹਾਂ ਜੀ ਹਾਂ ਉਹ ਤਾਂ ਬਈ ਖਾਸੀਅਤ ਉਹਦੀ ਤਾਂ ਫਿਰ। ਉਹ ਤਾਂ ਬਣਿਆ ਵੀ ਇਸ ਚੀਜ਼ ਕਰਕੇ ਮਸ਼ਹੂਰ ਆ।
ਤੇ ਬਣਾਏ ਸੀ ਆ ਕਿਸੇ ਉਹ Arjun ਅਹ, ਖੇਤੀ ਵਾਸਤੇ ਨਾ ਬਣਾਏ ਵੱਟਾਂ ਢਾਉਣ ਵਾਲੀ ਹੈ
ਲੋ ਬਾਈ ਸਲਾਹ ਹੈ ਟਰੈਕਟਰ ਲੈਣ ਦੀ ਜਾਂ ਤਾਂ ਆਹ ਲਵਾਂਗੇ ਜਾਂ ਉਹ ਲਵਾਂਗੇ ਦੋਹਾਂ ਚ ਇੱਕ ਦੇਖਦੇ ਆ ਕਿਹੜਾ ਲੈਣਾ। ਜੇ ਲਵਾਂਗੇ ਹਲੇ ਥੋੜ੍ਹਾ ਜਿਹਾ ਰੁੱਕ ਕੇ ਹੀ ਲਵਾਂਗੇ ਥੋੜ੍ਹਾ ਜਿਹਾ।
ਇਹਦੇ ਨਾਲ ਦਾ ਵੀ ਚਲਾ ਲੈ ਲਾਲੀ ਉਹਦੇ ਨਾਲ ਚਲਾ ਲੈ ਦੋਵੇਂ ਚਲਾ ਲੈ ਮੁੰਡੇ ਇਹ
ਹਾਂ। ਇਹਦੇ ਨਾਲ ਦਾ ਤਾਂ ਆਪਣੇ ਕੋਲ ਹੈਗਾ
ਲੈਣਾ ਕਾਹਦਾ ਲੈਣਾ ਕਾਹਦਾ ਤੈਂ?
ਇਹ ਰੱਖ ਇਹ ਰੱਖ ਦੇ
ਉਹਦੀ ਸਾਢੇ ਛੇ
ਲੈਣਾ ਕਾਹਦਾ?
ਕੁਛ ਨਹੀਂ ਪਤਾ ਕਦ ਮੂਡ ਬਣ ਜਾਣਾ ਇਹਦਾ ਇਹਦਾ ਐਂ ਪਤਾ ਲੱਗਣਾ ਵੀ ਹਾਰ ਪੈ ਗਿਆ।
ਫੁਰਤੀਲੇ ਟਰੈਕਟਰ ਆ ਤੇਜ਼ ਆ ਟਰੈਕਟਰ।
ਮੂਡ ਉੱਪਰ ਡਿਪੈਂਡ ਕਰਦਾ ਇਹ ਤਾਂ ਬਾਕੀ।
ਕੁਛ ਨਹੀਂ ਪਤਾ ਹੈਗਾ ਇਹ ਖਬਰੇ ਕੈਬਨ ਤੇ ਪਹਿਲਾਂ ਲਿਆ।
ਹਲੇ ਇੱਕ ਹੋਰ ਆ ਸਸਪੈਂਸ ਆ ਥੋੜਾ ਜਿਹਾ ਟਰੈਕਟਰ ਉਰੇ ਹੈ ਵੀ ਨਹੀਂ ਉਹ ਬੁਕਿੰਗ ਪਰ ਆਉਂਦਾ।
ਅੱਛਾ।
ਠੀਕ ਹੈ ਨਾ ਉਹਦੇ ਵੀ ਇਹਨੂੰ ਦਰਸ਼ਨ ਪਵਾ ਦੇਣੇ ਆ ਜੇ ਮੂਡ ਉਧਰ ਨੂੰ ਬਣ ਗਿਆ ਤਾਂ ਉਹ ਸਹੀ।
ਕਿਹੜੇ ਵਾਲਾ?
ਉਹ 50 ਐਚਪੀ ਜੇ ਉਹ ਵੀ ਉਹਦੀ ਐਚਪੀ ਜਾਣੀ ਕਿ ਕਹਿ ਲੈ ਵੀ ਕਾਗਜ਼ਾਂ 'ਤੇ 50 ਹੁੰਦੀ ਆ ਉਹ 60 ਚ ਆ।
ਉਹ ਸ਼ੋਅ ਆਉ ਚ ਆਉਂਦਾ ਕੱਲਾ
ਅੱਗੇ ਤੇ ਗੇਅਰ ਦੂਏ ਲੋਟ ਆ ਉਹ ਸ਼ਟਲ ਗੇਅਰ ਹੈ ਨਾ ਬਾਈ ਇਹ ਵੀ। ਉਹ ਦੇ ਹੱਥ ਕੋਲ
ਸ਼ਟਲ ਰਿਵਰਸ ਆ ਇਹ।
ਇਹ ਗੇਅਰ ਗੂਰ ਵਾਲੇ ਲੀਵਰ ਕਰਕੇ ਬਹੁਤ ਲੋਟ ਆ ਹੱਥ 'ਚ ਚਲਾਉਂਦੇ
241 ਆ ਤਾਂ ਨਿਕਲਦਾ ਨਹੀਂ ਹਲੇ ਵੀ ਤੇ 241 ਆ ਨਿਕਲਦਾ ਨਹੀਂ ਹਲੇ ਵੀ।
ਉਹ ਕੀੜਾ ਕਿੱਥੇ ਨਿਕਲਦਾ
ਬਾਈ ਪੈਰਾਂ ਦੇ ਤੇ ਬਹੁਤ ਤੇਜ਼ ਹੈ ਟਰੈਕਟਰ
ਤੇਜ਼ ਹੈ ਬਹੁਤ
ਪੈਰਾਂ ਨੂੰ ਲਾ ਕੇ ਬੈਠ ਇਹ
ਬਹੁਤ ਤਗੜੇ ਟਰੈਕਟਰ ਆ।
ਬਹੁਤ ਤੇਜ਼ ਆ।
ਬੜਾ ਟਰੈਕਟਰ ਆਪਣੇ ਕੋਲ ਦੂਆ ਹੈਗਾ ਟਰੈਕਟਰ ਚੱਲਦਾ ਸਹੀ ਐ ਕੋਈ ਚੱਕਰ ਨਹੀਂ ਹੈਗਾ ਹੁਣ ਇੱਕ ਲੈਣਾ ਪੈਣਾ ਨਾਲ ਛੋਟੇ ਮੋਟੇ ਕੰਮ ਨੂੰ।
ਖਰਚਾ ਬਹੁਤ ਘੱਟ ਆ ਬਾਈ। ਛੋਟਾ ਤਾਂ ਲੈਣਾ
ਉਹ ਹੁਣ ਹਰੇਕ ਜਗ੍ਹਾ ਨੂੰ ਖਿੱਚ ਵੀ ਨਹੀਂ ਹੋਇਆ ਕਰਨਾ ਕੈਬਨ ਲੱਗ ਗਿਆ ਜੀ। ਹੈਗਾ ਲੈਣਾ ਤਾਂ Massey ਉਹ ਆ ਇਹਦਾ ਉਦੋਂ ਪਤਾ ਲੱਗਣਾ ਵੀ ਹਾਰ ਪਾ ਕੇ ਲੈ ਗਏ।
ਆਏ ਆ ਬੂਟੇ ਬਾਟੇ ਵਾਲਿਆਂ ਚ ਵੇਚ ਬੂਟੇ ਬਾਟੇ ਵਾਲਿਆਂ ਚ ਇਹੀ ਚੱਲੂ। ਵਧੀਆ ਬਾਈ ਵਧੀਆ। ਚੱਕ ਦੇ ਫੱਟੇ।
ਲੈ ਲੈਣਾ ਟਰੈਕਟਰ ਤਾਂ
ਚਲੋ ਬਾਈ ਬਾਕੀ ਬਾਈ ਦੇਖਦੇ ਆ ਕਿਆ ਬਣਦਾ।
ਤੇ ਜੌਂਡੀਅਰ ਦੇ ਹਲੇ ਉਹ ਆ ਦੇਖਣ ਆਇਆ ਤਾਂ ਕੋਈ ਚੁਆਇਸ ਨਹੀਂ ਮੌਕੇ ਪਰ ਪਤਾ ਨਹੀਂ ਹਲੇ ਕਿਹੜੀ ਸਲਾਹ ਬਣਨੀ।
ਹਰਸ਼ਵੀਰ ਖਾਸੀਅਤ ਦੇਖ ਟਰੈਕਟਰ ਦੀ 1035 ਦੀ ਮਾਰਚ ਦੇ ਵਿੱਚ ਬਣ ਕੇ ਆਇਆ ਹੋਇਆ।
ਹੈ? ਆਹਾ।
ਹਾਂ ਮਾਰਚ 2025 ਚ ਬਣਿਆ ਹਲੇ ਇਹ।
ਅੱਛਾ।
ਬਾਈ ਕਹਿੰਦਾ ਕਹਿੰਦਾ ਉਹੀ ਟਰੈਕਟਰ ਵਿਕ ਜਾਂਦਾ ਉਹੀ ਫੇਰ ਆ ਜਾਂਦਾ ਦੇ
ਸੇਲ ਦੁੱਗਣੀ ਹੋਈ ਆ ਬਈ ਸੇਲ ਨਹੀਂ ਘਟੀ ਕਦੇ
ਇਹ ਲੰਦੇ ਬਹੁਤ ਆ ਯਾਰ ਇਹ ਬੰਦੇ
ਤੇ ਮਾਰਚ ਦਾ ਬਣਿਆ ਹੋਇਆ
10 35
ਹਾਂ
ਜਿਹਨੇ ਇਹ ਲੈਣਾ ਉਹਨੇ ਇਹੀ ਲੈਣਾ ਬਾਈ।
ਬਾਈ ਲੋਕ ਸਭਾ ਦੇ ਮੂੰਹ ਕਹਿੰਦੇ ਬਲਦ ਨੂੰ ਸਸਤਾ ਪੈਂਦਾ ਸਾਨੂੰ।
ਹੂੰ ਬਿਲਕੁਲ।
ਵਿਕਦਾ ਬਹੁਤ ਆ ਟਰੈਕਟਰ
ਮੋਟਰਸਾਈਕਲ ਜਿੰਨਾ ਖਰਚਾ ਕਰਨੇ ਕੋਈ ਮੋਟਰਸਾਈਕਲ ਦਾ ਲੈਣਾ ਇੱਕੋ ਗੱਲ ਜਿਹਦੇ ਕੋਲ ਹੈਗਾ ਉਹ ਵੇਚਦਾ ਹੀ ਨਹੀਂ ਕਹਿੰਦਾ ਬਾਈ ਸਾਨੂੰ ਮੇਰਾ ਖਰਚਾ ਹੀ ਨਹੀਂ ਹੈਗਾ।
ਬਿਲਕੁਲ ਇਹਦਾ ਖਰਚਾ ਨਹੀਂ ਹੈਗਾ ਵੀ ਹਾਂਜੀ ਹਾਂ
ਇਹਦੀ ਕੀ ਕੀਮਤ ਹੈ ਜੀ?
ਲੋਕ ਤਾਂ ਹੀ ਤਿਆਰ ਕਰਾਉਣ ਤੇ ਹਟ ਗਏ।
ਇਹਦੇ ਕੋਲ ਸਾਢੇ ਛੇ ਹੈ
ਇਹ ਨਵਾਂ ਆਉਣ ਲੱਗ ਗਿਆ ਨਾ ਇਹ। ਅਗਲਾ ਕਹਿੰਦਾ ਲੋੜ ਨਹੀਂ ਤਿਆਰ ਕਰਾਉਣ
ਹਾਂ ਨਵਾਂ
ਹਾਂ ਅੱਗੇ ਤਿਆਰ ਕਰਾਉਂਦੇ ਤੇ ਹੁਣ ਨਵਾਂ ਹੀ ਲੱਗ ਗਿਆ
ਹਾਂ ਹੁਣ ਨਵਾਂ ਠੀਕ ਹੈ ਯਾਰ ਤਿਆਰ ਕਰਾਉਣ ਨੂੰ ਮਹਿੰਗਾ ਪੈਂਦਾ।
ਸੰਧੂ ਫਾਰਮ ਜੋਧਾ ਵਾਲਾ ਜਿਹੜਾ
ਹੈਗਾ ਇਹਦੇ ਨਾਲ ਦਾ
ਜੋਧਾਂ ਵਾਲੇ ਨੇ ਲਿਆਂਦਾ ਇਹਦੇ ਨਾਲ ਦਾ।
ਇਹਦੇ ਨਾਲ ਦਾ ਉਹਦੇ ਕੋਲ ਹਾਂ। ਉਹਨੇ ਮਡਗਾੜ ਦੂਏ ਲੈ ਕੇ ਪਾ ਲਏ ਗੋਲ ਉਹਦੇ ਟਰੈਕਟਰ ਉਹਦੇ ਕੋਲ ਇਹੀ ਆ।
ਉਹ ਇੱਕ ਆਪਣੇ ਕੋਲ ਮੁੰਡਾ ਨਹੀਂ ਆਉਂਦਾ ਚੰਡੀਗੜ੍ਹ ਦਾ? ਸਾਡੇ ਕੋਲ ਆਉਂਦਾ ਬਾਈ ਉਹਦੇ ਕੋਲ ਵੀ ਇਹਦੇ ਨਾਲ ਦਾ ਹੀ ਨਵਾਂ ਹੀ ਲੈ ਗਿਆ ਤਾਂ ਉਹ ਵੀ ਕਢਾ ਕੇ।
ਉਹ ਹੈ ਜਿਹੜਾ ਖੇਤੀ ਕਰਦਾ ਇੱਥੇ।
ਹਾਂ ਇੱਥੇ ਕਰਦਾ ਉਹ ਹਾਂ ਪਿੱਕਾ ਜਿਹਾ ਉਹਦੇ ਕੋਲ।
ਉਹਦੇ ਵਾਲਾ ਕਾਲੀ ਉਹਦੇ ਵਾਲਾ ਸਕਾਰਪੀਓ ਵਾਲਾ। ਟਿੱਕੇ ਵਾਲਾ।
ਠੀਕ ਹੈ ਅੰਡਰ ਰੋਡ ਅੰਡਰ ਰੋਡ ਚੱਲਦਾ ਵੀ 41 ਤੋਂ ਘੱਟ ਖਰਚਾ ਹੈਗਾ ਹਾਂ ਸਭ ਤੋਂ ਘੱਟ ਖਰਚਾ।
ਇਹਦਾ ਹੀ
ਆ ਬੰਦਾ ਮਿਲ ਗਿਆ ਜੀ ਰਸਤੇ 'ਚ। ਆ।
ਕੁੱਕੜੀਆਂ ਥੋੜੀ ਮੈਂ ਜ਼ੋਰ ਪਿਆ ਮੈਂ ਦੋ ਵਜੇ ਤਾਂ ਏਜੰਸੀ ਬੈਠਾ।
ਕਿੱਧਰ ਘੁੰਮਿਆ
ਸਰਵਿਸ ਕਰਾ ਕੇ ਲਿਆ ਇੱਕ ਕਲੱਚ ਪਲੇਟ ਦਿਖਾਈ ਦੀ ਮਾੜੀ ਜੀ।
ਅੱਛਾ। ਕਿੱਥੇ ਇੱਥੇ ਮੋਰਿੰਡੇ?
ਮੋਰਿੰਡੇ ਕੱਲ ਦਾ ਖੜਾਇਆ ਵਾ। ਟਰੈਕਟਰ ਟਾਈਮ ਹੀ ਨਹੀਂ ਸੱਤ ਟਰੈਕਟਰ ਪੱਟੇ ਪਏ ਆ।
ਅੱਛਾ ਬੱਲੇ ਬੱਲੇ ਬੱਲੇ
ਅੱਜ ਫੋਰਮੈਨ ਨਹੀਂ ਹੈਗੇ। ਉੱਥੇ ਦਾ ਲੋਕਲ ਆ ਜਮਾਂ ਉਰੇ ਆ ਫੋਰਮੈਨ ਤਾਂ
ਪੂਰੇ ਏਰੀਆ ਬਹੁਤ ਪੈਂਦਾ
ਮੈਂ ਇਹਨਾਂ ਨੂੰ ਉੱਥੇ ਹੀ ਦੇਖ ਲਿਆ ਮੈਂ ਜੱਗਾ ਜਾਂਦਾ ਕਹਿੰਦੇ ਲੈ ਜੱਗਾ ਕਿੱਥੇ ਕਹਿੰਦਾ ਉਰੇ।
ਦੋ ਟਰੈਕਟਰਾਂ ਦਾ ਟਰਬੋ ਲਾਉਣ ਲੱਗੇ ਹੋਏ ਆ ਓਰੀਜਨਲ ਕੰਪਨੀ ਫਿਟਡ ਸੱਤ ਫੋਰਮੈਨ ਆ ਚੰਗੇ ਧੜੀਕੇ ਪਾਉਣੇ ਦੇ ਲਾ।
ਅੱਛਾ
ਸਵੇਰੇ 8:30 ਪੱਟਿਆ ਦਾ 12 ਵਜੇ ਨੂੰ ਜੋੜ ਕੇ ਦੇ ਦਿੱਤਾ ਤਿੰਨ ਟੋਟੇ ਕਰਕੇ।
ਸਰਬ ਆ ਕਲੱਚ ਪਲੇਟ ਨੂੰ ਖੋਲ ਕੇ ਲਈਏ ਵੀ ਕਰਦਾ।
ਖੋਲ ਕੇ ਹਾਂ ਇੱਕ 4x4 ਕਰਕੇ ਜ਼ਿਆਦਾ ਖੁੱਲਦਾ।
ਲਓ ਜੀ ਛੱਲੀਆਂ ਛੱਲੀਆਂ ਤੋੜਦਾ ਬੰਦਾ ਚ ਫੜ ਲਿਆ।
ਛੱਲੀ ਆ ਗਿਆ ਕਰਨੇ ਛੱਲੀ ਆਪਣੇ ਏਰੀਏ ਥੋੜੀਆਂ ਉਹ ਮੈਂ ਕਹਿੰਦਾ ਮਾਸੜ ਆ।
ਆ ਛੱਲੀ ਆ ਬਾਈ।
ਮੈਨੂੰ ਗੱਡੀ 'ਚ ਲੱਗੀ।
ਚਲੋ ਬਾਈ ਚੱਲੀਏ।
ਓਏ ਟਰੈਕਟਰ ਛੱਡ ਆਂਦਾ। ਏਸੀ ਲਾਉਣ ਨੂੰ ਭਾਈ ਟਰੈਕਟਰ ਛੱਡਿਆਂ ਦਾ ਅੱਜ।
ਛੱਡਿਆਂ ਦਾ
ਹੁਣ ਤੇਰੇ ਘਰ ਤੇ ਗਿਆ ਤੈਨੂੰ ਪਤਾ ਨਹੀਂ ਛੱਡ ਕੇ ਆਇਆ।
ਆਹੋ ਛੱਡਿਆਂ ਦਾ ਮਹਾ।
ਦੇਖੋ ਗੱਲ ਲੈ ਹਜ਼ਾਰ ਰੁਪਏ ਪਾਤੀ ਛੱਡਿਆ ਦਾ ਕਹਿੰਦਾ ਲੈ। ਨਾਲੇ ਇਹਦੇ ਕੋਲ ਤੇ ਕੱਪੜਾ ਮਾਰ ਕੇ ਇਹਦੇ ਤੋਰਿਆ ਘਰ ਤੇ।
ਇਹੀ ਤਾਂ ਚੀਜ਼ ਆ ਫਿਰ।
ਕੱਪੜਾ ਵਾਸਤਾ ਜਾਂ ਗਿਆ ਮੈਂ ਨਹੀਂ ਉੱਤੇ ਹੈਗਾ ਮੈਂ ਤੇਰੇ ਕੋਲ
ਇਹਨੇ ਕੱਪੜਾ ਮਾਰ ਕੇ ਇਹਦੇ ਤੋਰਿਆ ਨਾਲੇ ਕਿ ਘਰ ਤੇ ਟਰੈਕਟਰ
ਇਹੀ ਤਾਂ ਚੀਜ਼ ਆ ਫਿਰ
ਹੈਗਾ ਤੇ ਤੂੰ ਗਿਆ।
ਟਰੈਕਟਰ ਤਾਂ ਛੱਡਿਆ ਆਂਦਾ ਆਉਂਦੇ ਹੋਏ ਮ- Massey ਦੀ ਉੱਥੇ ਬ- ਬਾੜ ਗਏ ਇਹ।
ਮੇਰੇ ਤਾਂ ਭੂਈ ਨਹੀਂ ਉੱਪਰ ਬੈਠਾ
ਕਿੱਥੇ ਮੱਥਾ ਟੇਕਣ ਗਏ ਤੇ ਹੈਂ?
10 ਲੱਖ ਰੁਪਏ ਲਾਉਣ ਨੂੰ ਫਿਰਦਾ। ਮੈਂ ਕਿਹਾ ਬਾਈ ਹਲੇ ਮੁਸ਼ਕਿਲ ਆ ਕੰਮ।
ਕਿਆ
10 ਲੱਖ ਰੁਪਏ ਟਰੈਕਟਰ ਕਹਿੰਦਾ।
ਮੇਰੀ ਗੱਲ ਸੁਣ
ਹੂੰ। ਤੂੰ ਦੱਸ ਦੇ ਮੈਂ ਤਾਂ ਹੀ ਤੈਨੂੰ ਦੱਸਿਆ ਹੁਣ।
ਚਲੋ ਤੂੰ ਸ਼ੌਂਕ ਨੂੰ ਗਿਆ ਤਾ ਕਿ ਦੇਖਣ ਗਿਆ ਤਾ? ਵੀ ਗੇੜਾ ਮਾਰਿਆ ਮੈਂ ਗੇੜੀ ਮਾਰਿਆ ਮੜ ਗਈ
ਮੈਂ ਤਾਂ ਦੇਖਣ ਗਿਆ ਤਾ ਟਰੈਕਟਰ ਕੱਲ ਯਾਰ ਮੁੰਡਾ ਲੈ ਕੇ ਆਇਆ ਤਾ ਉੱਥੇ।
ਅੱਛਾ।
ਹਾਂ ਮੈਂ ਕਿਹਾ ਚੱਲ ਦੇਖ ਆਉਂਦੇ ਵੀ ਕਿਹਾ ਜਿਹਾ ਟਰੈਕਟਰ ਆ ਤਕਨੀਕ ਕਿਆ ਉਹ ਤਕਨੀਕ ਸਾਲੀ ਵੱਖਰੀ ਉਹ ਬਣਾਉਂਦੇ Massey ਵਾਲੇ ਮੈਂ ਦੇਖਿਆ ਜਾਂ ਬਣਾਉਂਦੇ ਆ।
ਵੀ ਕੀ ਤਕਨੀਕ ਹੈ? ਆਹੋ।
ਉਹਦੇ ਸਾਲੇ ਦੀ ਪੀਟੋ ਆ ਜਿਹੜੀ ਉਹ ਹਾਈ ਲੋ ਮੀਡੀਅਮ ਚ ਖੜੇ ਦੀ ਵੀ।
ਹਾਂ। ਚੱਕਰ ਪਤਾ ਕਿਆ ਏ?
ਹਾਂ ਗੇਅਰਾਂ ਚ
ਅਰੇ ਉਈਓ ਨਾ ਗੇੜੇ ਜੇ ਮਾਰੀ ਆ। ਢਾਈ ਤਿੰਨ ਲੱਖ ਰੁਪਏ ਦਾ ਹੁਣ ਕੈ ਬੰਦਾ ਦੇਣਾ ਬਾਈ?
ਹਾਂ।
ਢਾਈ ਲੱਖ ਦਾ ਗੇੜ ਪੈ ਜਾਣਾ।
ਬਿਲਕੁਲ ਬਿਲਕੁਲ ਢਾਈ ਚ ਪੈ ਜਾਣਾ
ਮਾੜਾ ਮੋਟਾ ਸ- ਅਬ ਆਣ ਜਾਣ ਢਾਈ ਲੱਖ ਦਾ ਪੈਣਾ ਹੀ ਹੈ ਫੇਰ ਤੇਰਾ 5-6 ਲੱਖ ਦਾ ਟਰੇਲਾ ਪੈਣਾ ਹੁਣ।
ਸਾਰਾ ਕੁਝ ਆਰਾਮ ਨਾਲ ਆਰਾਮ ਨਾਲ ਫੇਰ
ਟਾਇਰ ਵੀ ਨਵੇਂ ਲਾਉਣੇ ਐ ਹਲੇ ਟਿੱਕੇ ਬੈਠਾ ਰਿਹਾ ਹਲੇ।
ਆਓ ਸਾਲਾ ਬਜਟ ਵੀ ਦੇਖਣਾ ਪੈਸੇ ਵੀ ਦੇਖਣੇ ਆ।
ਹੋਰ ਕਿਆ? ਟਿੱਕੇ ਬੈਠਾ ਰਿਹਾ ਦੇਖਾਂਗੇ ਹੌਲੀ ਹੌਲੀ।
ਉਹ ਮੈਂ ਕਿਹੜਾ ਯਾਰ ਲਿਆਇਆ ਮੈਂ ਤਾਂ ਗੇੜਾ ਮਾਰਨ ਉਹ ਠੰਡੇ ਦੀ ਬੋਤਲ ਲਿਆਈ।
ਆਹ ਦੇਖਦੇ ਆ ਆ ਗ- ਗੰਨੇ ਗੁੰਨੇ ਦੇ ਪੈਸੇ ਹਿਸਾਬ ਨਾਲ
ਲਿਮਕਾ ਲਿਮ ਹਾਂ
ਉਹ ਕੋਈ ਬਜਟ ਦੇ ਦੇਖ ਆਪਾਂ ਤਾਂ ਹੁਣ ਇੱਥੇ ਸਹੀ ਆਪਣੀ ਕੋਲ ਗਈ ਐ ਸੀ ਬਾਈ।
ਦੇਖ ਕੇ ਫੇਰ ਦੇਖ ਲਾਂਗੇ ਹਨਾ ਬਾਅਦ ਚ ਹੂੰ।
ਇਹਦੇ ਬਾਅਦ ਸਾਨੂੰ ਤਾਂ ਫਾਇਦਾ ਸੀ ਲਿਫਟ ਕਢਾ ਕਢਾ ਕੇ ਲਈ ਜਾਈਏ।
ਹੂੰ ਹੂੰ
ਠੀਕ ਨਹੀਂ ਗੱਲ ਠੀਕ ਨਹੀਂ ਪ੍ਰਗਟ?
ਆਪਣੇ ਕੋਲ ਜਿੰਨੇ ਕੁ ਹੁੰਦੇ ਉਨੇ ਕੁ ਲਾ ਦੇਣਾ ਉਹ ਮੈਂ ਮੈਂ ਤਾਂ ਉਂ ਗਿਆ ਤਾਂ ਯਾਰ।
ਆਪਣੇ ਪਾ ਗੰਨਾ ਹੋ ਗਿਆ ਫੇਰ ਆਪਣਾ ਫੇਰ ਦੇਖ ਉਹਦੇ ਬਾਅਦ ਕਿਆ ਕੰਮ ਕਰਨਾ ਠੀਕ ਨਹੀਂ ਗੱਲ?
ਮੈਂ ਤਾਂ ਦੇਖਣ ਗਿਆ ਤਾਂ ਵੀ ਬਜਟ 'ਚ ਬੈਠਦਾ ਕਿ ਨਹੀਂ ਚੀਜ਼ ਕੱਲ੍ਹ ਨੂੰ ਪੈਸੇ ਇਕੱਠੇ ਹੋ ਗਏ ਵੀ ਲੈਣ ਦੀ ਸਲਾਹ ਬਣਦੀ ਹੁੰਦੀ ਬੰਦੇ ਦੀ।
ਹਾਂ ਐ ਚੱਲ ਸਲਾਹ ਤਾਂ ਰੱਖਣੀ ਚਾਹੀਦੀ ਆ
ਤੇ ਪਤਾ ਕਿਆ ਲੈਣਾ ਤਾਂ ਪੈਣਾ।
ਯਾਰ ਬੜਾ ਸੋਚੂਗੇ।
ਉਹਦਾ ਆਪਣਾ
ਲੈਣਾ ਤਾਂ ਪੈਣਾ ਹੈ ਛੋਟਾ ਟਰੈਕਟਰ ਕੋਈ ਨਾ
ਨਾ
ਗੁਲਾਬ ਸਿੱਧੂ
ਕੋਈ।
ਲੈਣਾ ਤਾਂ ਪੈਣੀ ਹੈ ਦੇਖ ਟਰੈਕਟਰ ਪਤਾ ਕਿਆ ਚੱਕਰ ਹੈ?
ਵਾਂਗ ਕਹਿੰਦਾ ਬੇ ਬੜਾ ਸੋਚੂਗੇ ਤਾਂ ਬੜਾ ਹੋਊਗਾ
ਇਹਦਾ ਇਹਦੀ ਗੱਲ ਸਹੀ ਹੈ ਬਾਈ।
ਮੈਂ ਸੋਚ ਸੋਚਦਾ ਮੈਂ ਅੱਗੇ ਸੋਚਣੀ ਚਾਹੀਦੀ ਆ ਮਾੜੀ ਨਾ ਸੋਚੋ ਬਸ ਠੀਕ ਗੱਲ
ਹੁਣ ਟਰੈਕਟਰ ਲਿਆਉਣਾ ਪੈਂਦਾ ਉੱਥੇ ਦੇ ਚੱਲ ਚਾਹੇ ਘਰ ਵਾਲੀ ਓ ਗੱਲ ਹੈ ਪਰ ਸਾਲਾ
ਹੂੰ
ਸੋ
ਲਿਆਉਣਾ ਛੱਡਣ ਲੱਗੇ ਹੀ ਆਹੀ ਬਹੁਤ ਖੇਚਲ ਹੈ ਨਾ।
ਹਾਂ।
ਇਹ ਹੁਣ ਇਹਦੇ ਨਾਲੇ ਕੱਦੂ ਕਰਿਆ ਫੁੱਫੜ ਕਹਿੰਦਾ ਲੈ ਜੇ ਕਰ ਖੜਾ ਉਰੇ।
ਟਰੈਕਟਰ ਤਾਂ ਚਾਹੀਦਾ ਜ਼ਰੂਰ ਨਾਲ
ਅਸੀਂ ਦੂਆ ਬਾੜਨਾ ਨਹੀਂ ਕੱਦੂ ਜੇ
ਆ ਕਿ ਨਹੀਂ
ਨਾ ਨਾ ਠੀਕ ਹੈ ਗੱਲ।
ਉਹਦਾ ਅਸੀਂ ਮਾਲੀ ਵਾਲਾ ਝੋਟਾ ਰੱਖਣਾ ਮੋਟੇ ਕੰਮ ਨੂੰ।
ਨਹੀਂ ਉਹ ਹੈ ਵੀ ਨਹੀਂ ਕੱਦੂ ਚ ਵੜ ਕੇ ਵਾਲਾ ਬਾਈ
ਹਾਂ ਚੱਲ ਲਊਂਗੇ ਯਾਰ ਹੌਲੀ ਟਰੈਕਟਰ ਹੈਗੇ ਤੇਰਾ ਹੈਗਾ ਸਾਲੇ ਹੈਗੇ ਐ ਥੋੜੇ ਟਰੈਕਟਰ ਕਾਲੇ ਵਾਲੇ ਹੈਗੇ ਐ।
ਹਾਂ ਹਾਂ ਮੈਂ ਕੋਈ ਚੱਕਰ ਹੀ ਨਹੀਂ ਜਦ ਮਰਜੀ ਨਾ ਨਾ ਕੋਈ ਚੱਕਰ ਹੀ ਨਹੀਂ
ਜਾਂ ਲੋੜ ਹੁੰਦੀ ਜਾਂ ਲਿਆ
5103 ਲਿਆਂਦਾ ਹੁਣ 5103 ਲਿਆਂਦਾ ਨਾਲੇ
ਜਦ ਮਰਜੀ ਜਦ ਜਦ ਲੋੜ ਆ ਜਦ ਮਰਜੀ ਮੈਂ ਤਾਂ ਉਰੀ ਖੜਾ ਦੇਣਾ ਟੀਨਾ ਪਾ ਦੂੰ।
ਆਰੇ ਹਾਂ ਠੀਕ ਹੈ।
ਹਾਂ, ਕੋਈ ਚੱਕਰ ਹੀ ਨਹੀਂ ਹੈਗਾ ਤੁਹਾਡੇ ਹੀ ਟਰੈਕਟਰ ਲੱਗਣੀ
ਲੈ ਲੂਗਾ ਹੌਲੀ ਹੌਲੀ ਗੰਨੇ ਦਾ ਹੁਣ ਆਪਣੀ ਫਸਲ ਆ ਦੇਖ ਆਪਣੀ
ਨਾ ਨਾ ਠੀਕ ਹੈ
ਨਾ ਠੀਕ ਆ ਉਹ ਮੈਂ ਉਹ ਮੈਂ ਵੀ ਉਹੀ ਕਹਿੰਦਾ
ਫਸਲ ਖੜੀ ਹੈ
ਆਓ ਆਪਣਾ ਬਜਟ ਜਿਹਾ ਦੇਖ ਕੇ
ਇਹਨੂੰ ਮੈਂ ਇਹਨੂੰ ਇਹੀ ਕਿਹਾ ਮੈਂ ਕਿਹਾ ਦੇਖ ਲੈਣ
ਨਹੀਂ ਪਰ ਇਹ ਤਾਂ ਗੱਲ ਹੋਰ ਹੈ। ਹੁਣ ਆਪਣੀ ਫਸਲ ਖੜੀ ਆਪਾਂ ਨੇ ਕੁਝ ਨਹੀਂ ਦੇਖਿਆ ਉਹਦਾ ਬਾਈ ਆਪਾਂ ਨੇ ਧਾਨ ਲਾਈ ਦਾ ਕੁਝ ਨਹੀਂ ਦੇਖਿਆ।
ਹੂੰ ਨਹੀਂ ਦੇਖਿਆ ਬਾਈ ਇਹਦਾ ਕਿਸਮਤ ਸਾਦੇ ਆ।
ਹੂੰ
ਇਹ ਤਾਂ ਜਿੱਦਣ ਆਪਣੀ ਗੇਜ ਮਾ ਆ ਗਏ।
ਬਿਲਕੁਲ ਬਿਲਕੁਲ।
ਉਦਣ ਆਪਣਾ
ਉਦਣ ਆਪਣੇ ਹੈ ਆਪਣੇ ਕੁਝ ਨਹੀਂ ਕਹਿ ਸਕਦੇ ਹਲੇ ਇਹਨੂੰ
ਇਹਦਾ ਕੱਚਾ ਕੰਮ ਹਲੇ
ਉਹ ਮੈਂ ਤਾਂ ਤੁਹਾਡਾ ਗੇੜਾ ਮਰਵਾ ਲਿਆ ਨਾਲੇ ਤੁਸੀਂ ਘੁੰਮਿਆ ਨਾਲੇ ਭੱਦੇ ਖਾਏ ਭਾਉ
ਠੀਕ ਨਹੀਂ ਗੱਲ
ਨਾ
ਤੇ ਗੇੜਾ ਮਾਰਨੇ ਦਾ ਤਾਂ
ਭਾਂਤਾ
ਨਾ ਉਹ ਤਾਂ ਚਲੋ
ਸ਼ੌਂਕ ਤੋਂ ਤਾਂ ਠੀਕ ਹੈ
ਭਾਉ ਭਾਂਤਾ ਪਤਾ ਕਰਿਆ ਏ।
ਆ ਠੀਕ ਆ ਉਹ ਨਾਲੇ ਆਹ ਟਰੈਕਟਰ ਟਰੈਕਟਰ ਵਧੀਆ ਲੱਗਿਆ ਮੈਨੂੰ ਉਹ।
ਉਹ ਆਪਾਂ ਕਿਹੜੇ ਸਪੈਸ਼ਲ ਗਏ ਆਪਾਂ ਤਾਂ ਕੇਬਲ ਨੂੰ ਟਰੈਕਟਰ ਛੱਡਣ ਗਏ ਤੇ
ਟਰੈਕਟਰ 'ਚ ਫੀਚਰ ਬਹੁਤ ਆ ਉਹਦੇ 'ਚ
ਟਰੈਕਟਰ ਉਹ ਵੀ ਟਰੈਕਟਰ ਸੋਹਣਾ ਕੱਢਿਆ ਹੁਣ ਉਹਨਾਂ ਨੇ।
ਨਹੀਂ ਐ ਤਾਂ ਚੱਲ ਦੇਖੇ ਤੇ ਚੀਜ਼ ਪਤਾ ਲੱਗਦਾ ਹੌਲੀ ਹੌਲੀ।
ਫੀਚਰ ਬਹੁਤ ਆ ਟਰੈਕਟਰ
ਨਾ ਨਾ ਠੀਕ ਹੈ
ਐ ਆ ਵੀ ਕੱਲ ਨੂੰ ਲੈਣਾ ਐ ਜਦ ਚੱਲ ਦੇਖਿਆ ਪੱਖਿਆ ਹੋਵੇ
ਹਾਂ
ਬਾਈ ਕੀ ਕੋਈ ਵੀ ਚੀਜ਼ ਇੱਕ ਵਾਰ ਪ- ਪਤਾ ਲੱਗਦਾ ਹੁੰਦਾ ਟਰੈਕਟਰ ਰਾ- ਮੈਂ
ਬੰਦਾ ਸਲਾਹ ਚੰਗੀ ਕਰ ਲੈਂਦਾ।
ਆ ਟਰੈਕਟਰ ਤਾਂ ਦੇਖੋ ਲੈਣਾ ਤਾਂ ਪੈਣਾ ਭਾਈ।
ਚਲਾਇਆ ਵਾ Massey ਮੈਨੂੰ ਪਤਾ ਹੈ।
ਨਹੀਂ
ਠੀਕ ਹੈ ਟਰੈਕਟਰ ਆਪਣਾ ਕੰਮ ਨੂੰ ਬਹੁਤ ਤਕੜਾ ਬੜਾ ਹਾ ਪਰ ਮੈ- Massey ਨੇ Massey ਆ ਜਿਹੜਾ ਹਾਂ
ਟਰੈਕਟਰ ਬਹੁਤ ਵਧੀਆ ਉਹ ਜਿਹੜਾ ਤੂੰ ਦੇਖਿਆ ਨਾ ਆਪਾਂ ਨੇ ਅੱਜ Massey ਸਾਰੇ ਕੰਮ ਦੇਣੇ ਉਹਨੇ ਟਰੈਕਟਰ ਨੇ। ਛੋਟਿਆਂ 'ਚ ਛੋਟਾ ਬੜਿਆਂ 'ਚ ਬੜਾ ਉਹ।
ਟਰੈਕਟਰ ਯਾਰ ਮੇਰੇ ਹਿਸਾਬ ਨਾਲ ਹੁਣ 4 ਹੈ 4 ਹੀ ਲਵੇ।
ਹੂੰ
ਚਾਹੇ ਛੋਟਾ ਲੈ ਲਾ
ਉਹ ਛੋਟਾ
ਨਾ ਛੋਟੇ ਟਾਇਰਾਂ ਨਾਲ ਲੈ ਲਵੇ ਛੋਟੇ ਵਾਲਾ
ਚਾਹੇ ਬੜਾ ਲੈ ਲਾ।
ਛੋਟੇ ਟਾਇਰਾਂ ਨਾਲ
ਹਾਂ।
ਲੈ ਲਵੇ ਹੋਰ
ਵੀ ਠੀਕ ਹੈ
4 ਹੈ 4 ਵਗੈਰੀ ਰੀਸ ਨਹੀਂ
ਬਾਈ ਯਾਰ
ਕੋਈ ਨਹੀਂ ਬਾਈ
ਹੈਗੀ
ਲੱਗੇ ਜਾਂਦੇ ਤੇ ਕੋਲ ਨੂੰ ਨਿਗਾਹ ਪੈ ਗਈ ਮੈਂ ਕਿਹਾ ਗੱਡੇ ਰੇਟੇ ਪਤਾ ਕਰ ਚੱਲਦੇ
ਇੱਕ ਛੋਟੇ ਟਰੈਕਟਰ ਜਿੰਨਾ ਟੋਚਨ ਸਮਝ ਲਾ 24 ਘੰਟੇ ਪਿਆ ਰਹਿਣਾ।
ਹੂੰ।
ਠੀਕ ਹੈ।
ਇੱਕ ਛੋਟੇ ਟਰੈਕਟਰ ਜਿੰਨਾ ਜ਼ੋਰ ਨਾਲ ਟਰੈਕਟਰ ਨਾਰਮਲ ਮਰੀ ਜਾਂਦਾ
ਕਹਿੰਦਾ 20000 ਰੁਪਏ ਜਿੱਤ ਲੂੰਗਾ ਮੈਂ ਹਾਂ
ਮਾਰੀ
ਜਿੱਤ ਲੂੰਗਾ 20000 ਰੁਪਿਆ
ਸਕੈਨ ਕਰ।
ਚੱਲ ਚੱਲ 20000 ਤੂੰ ਪੀ ਕੇ ਵੰਡ ਕਰ ਇਹਨੂੰ।
20000 ਜਿੱਤ ਲੂੰਗਾ।
ਇਤਨਾ 20000 ਉਈਓ ਬੋਤਲ 100 ਰੁਪਏ ਦੀ ਹੈ, ਤੈਨੂੰ ਦੇਣਾ 20000 ਰੁਪਏ
20000 ਦੇਣਾ।
ਉਹਨਾਂ ਉਹ ਸਕੈਨ ਕਰ ਲਈ ਜਿਹੜੇ ਖਾਤੇ ਮਾ ਉਹ ਵੀ ਉਹ ਵੀ ਕਰ ਲੈਣੇ ਨੇ
ਉਹ ਵੀ ਜਾਂਦੇ ਲੱਗੇ ਜਿਹੜੇ ਖਾਤੇ 'ਚ ਉਹ ਵੀ ਜਾਂਦੇ ਲੱਗੇ ਉਹ ਤਾਂ 20000 ਇੱਧਰ ਤੇ ਕਟੌਤੀ 20000 ਵਾਲੀ ਇੱਧਰ ਤੇ ਕਟੌਤੀ ਹੋ ਜੀ ਖਾਤੇ 'ਚ ਹੈ।
ਲੈ ਫੜ ਉਹ ਗੰਡੇ ਵੇਚਣੇ ਆਪਣੇ
ਉਹ ਬੋਲੇ ਆ ਜਾ ਗਲਾਸ ਲਿਆ ਆਪਣਾ।
ਮੈਂ ਤਾਂ ਉਹ ਹਿਸਾਬ ਨਾਲ ਸੋਚ ਰੱਖਦਾ ਵੀ ਜੇ ਬੜਾ ਸੋਚੂਗੇ ਤਾਂ ਬੜਾ ਹੋਊਗਾ। ਜੇ ਆਪਾਂ ਨੇ ਸੋਚੀ ਜਾਣਾ ਹੈ ਨਹੀਂ ਮਰ ਗਏ ਜੀ ਲੁੱਟ ਲਏ।
ਨਾ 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 ਨਾ, ਇਹ ਤਾਂ ਹੈਗਾ ਹੀ ਹੈ,
ਉਹ ਵੀ ਸਾਲਾ
ਹਾਂ ਉਹ ਤਾਂ ਲੈ ਕੇ ਉਹ ਠੀਕ ਹੈ
ਸੋਚ ਤਾਂ ਬੜੀ ਵਧੀਆ ਹੈ
ਚੰਗਾ ਜਿਹਾ ਨਹੀਂ ਹੈਗਾ ਕੰਮ।
ਉਹ ਵੀ
ਉਹ ਤਾਂ ਠੀਕ ਹੈ
ਜਾਂ ਮਹਾਰਾਜ ਨੇ ਦਿੱਤੇ ਆ ਠੀਕ ਆ
ਚੱਕਰ ਆ ਵੀ
ਮਹਾਰਾਜ ਵੀ ਤਾਂ ਹੀ ਸੁਣਦਾ।
ਹੁਣ ਹਾਂ ਮਹਾਰਾਜ ਨੇ ਦਿੱਤੇ ਵੀ ਭਾਈ ਮਹਾਰਾਜ ਇਹ ਚੀਜ਼ ਦੇਤੀ ਹੰਢਾਉਣਾ ਦਈ ਬਸ ਚੀਜ਼ ਨੂੰ।
ਉਹ ਜੇ ਲੈਣਾ ਤਾਂ ਹੈਗਾ ਪਰ ਲਾਉਂਗੇ ਅਟ ਕੇ ਥੋੜਾ ਜਿਹਾ। ਥੋੜਾ ਟਾਈਮ ਘਟਾਓ ਇੰਨੇ।
ਹੈ ਕਿ ਨਹੀਂ ਵੀ ਹੰਢਾਉਣੇ ਨੂੰ ਦਈ ਜੇ ਚੀਜ਼ ਕਰ
ਬਸ ਬਸ
ਉਹ ਟਾਈਮ ਤਾਂ ਕੱਢਣਾ ਹੀ ਪੈਣਾ ਵਾ ਇੰਨੀ ਛੇਤੀ ਤੂੰ ਕਿਤੇ ਉਹ ਥੋੜੀ ਅੰਬਾਨੀ ਦਾ ਮੁੰਡਾ ਥੋੜੀ ਉਹ ਵੀ ਹੁਣ ਜਾ ਕੇ ਜਾ ਚੱਕ ਲਿਆਉਂਗਾ।
ਲਈ ਆ
ਮੈਂ ਮੈਂ ਤੈਨੂੰ ਕਦ ਕਿਹਾ ਮੈਂ ਬਾਈ ਤੁਸੀਂ ਨਾਲ ਤੇ ਮੈਂ ਤੁਹਾਨੂੰ ਕਿਹਾ ਕਿਹਾ ਵੀ ਭਾਈ ਜੇ ਗੰਨਾ ਵਧੀਆ ਹੋ ਗਿਆ ਵੀ ਫੇਰ ਪੰਗਾ ਲਾਵਾਂਗੇ
ਹਾਂ ਆ ਤੇਰਾ ਕਿਆ ਪਤਾ ਹੁਣ ਕਹਿਣਾ ਤਾਂ ਲੈ ਬੈਂਕਾਂ ਨੂੰ ਕੰਮ ਮਾਰ ਲਾ ਫੋਨ ਲੋਨ ਕਰਾ ਦਈਏ।
ਫਿਰ ਇਹ ਆਇਆ ਬਾਪੂ ਚੱਕ ਦੀ ਫੱਟੇ
ਹਾਂ
ਉਹਨੇ ਗੇੜਾ ਥੋੜੀ ਪੈਣ ਦੇਣਾ
ਫੱਟਾ ਇਹ ਥੋੜਾ ਹੁਣ ਚੱਕ ਉਹਨੇ ਆ
ਉਹ ਮੈਂ ਉਹਨੂੰ
ਪਹਿਲਾਂ AC Cabin ਲਵਾ ਇਹਨੂੰ ਬਾਹ ਥੋੜਾ ਜਿਹਾ।
ਇਹਨੂੰ ਲਵਾ ਠੀਕ ਹੈ ਟਰੇਲਾ ਲਿਆ
6 ਮਹੀਨੇ ਦਾ 6 ਮਹੀਨੇ ਦਾ ਬਾਹ ਮਰ ਜਾ ਤੈਨੂੰ ਪਤਾ ਲੱਗੇ।
ਟਰਾਲੇ ਵਾਲਿਆਂ ਨੂੰ ਵੀ ਪੈਸੇ ਦੇਣੇ ਯਾਰ
ਨਹੀਂ ਨਹੀਂ AC Cabin ਨੂੰ ਖੜਾਇਆ ਉਹ ਆਵੇ ਟਰੈਕਟਰ ਘਰਾਂ ਜਿਹੜਾ ਟਰੇਲਾ ਦਿੱਤੀ ਵੀ ਸਾਈ ਉਹ ਆਵੇ।
ਹਾਂ।
ਠੀਕ ਨੀ ਗੱਲ ਉਹਦੇ ਬਾਅਦ ਗੰਨਾ ਆਉਣਾ ਆਪਣਾ ਗੰਨੇ ਦੇ ਬਾਅਦ ਦੇਖੀ ਜਾਊ ਹੌਲੀ ਹੌਲੀ।
ਨਾਲੇ ਹੋਰ ਬਹੁਤ ਪੰਗਾ ਨਾਲੇ ਸਾਰਾ ਕੁਝ ਦੇਖ ਕੇ ਹੌਲੀ ਹੌਲੀ ਠੀਕ ਰਹਿੰਦਾ।
ਨਾ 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 ਠੀਕ ਹੈ ਬਾਈ
ਲੋਕਾਂ ਨੂੰ ਵੀ ਐ ਹੋ ਜਾਂਦਾ ਬਾਈ ਵੀ ਪਤਾ ਨਹੀਂ ਕਿਆ ਭੈਣ ਚੋ ਕਿਹੜਾ ਖਾਣਾ ਹੱਥ ਲੱਗ ਗਈ ਬਲੈਕ ਦਾ ਕੰਮ ਕਰਦੇ।
ਹਾਂ ਠੀਕ ਹੈ ਗੱਲ ਹਾਂ
ਹੁਣ ਤਾਂ ਸਾਲਾ ਚੰਗਾ ਭਲਾ ਮਜ਼ਾਕ ਦੀ ਗੱਲ ਨਹੀਂ। ਮਾੜਾ ਜਿਹੀ ਚੀਜ਼ ਕੋਈ ਲੈ ਲਈ ਨਾ ਬਾਈ ਚੱਲ ਠੀਕ ਹੈ ਸਾਰੇ ਮਾੜੇ ਨਹੀਂ ਪਰ ਜ਼ਿਆਦਾਤਰ ਦੇਖ ਲਈ ਤੂੰ ਜਿਹੜੇ ਜੰਮ- ਜਿਨ੍ਹਾਂ ਨਾਲ ਨੇੜਤਾ ਹੋਊਗੀ ਨਾ ਉਹੀ ਆਪਣੀ ਨਹੀਂ ਪਹਿਲਾਂ ਤਾਂ ਟਿਕਣ ਦਿੰਦੇ। ਉਹੀ ਕਹਿ ਦਿੰਦੇ ਆ ਵੀ ਹਾਂ ਪਤਾ ਨਹੀਂ ਸਾਲੇ ਦੇ ਕਿਆ ਦੋ ਨੰਬਰ ਦਾ ਹੱਥ ਕਿਆ ਕੰਮ ਕਰਨ ਲੱਗ ਗਿਆ।
ਬੋਲੇ ਬਾਤ
ਸੱਚੀ ਗੱਲ ਹੈ ਗੱਗੇ ਇਹ
ਉਹ ਤਾਂ ਲੰਘ ਗਿਆ ਘਰ ਨੂੰ
ਠੇਕੇਦਾਰ ਕਿੱਥੇ
ਗੱਗਾ ਹੱਸਦਾ।
ਆਪਣੇ ਆਪਣਾ ਆਪਣਾ ਖਾਣਾ ਯਾਰ ਹੁਣ ਮਿਹਨਤ ਆ ਆਪਣੀ ਕਮਾਓ ਹੁਣ ਇਹਨਾਂ ਉੱਥੇ ਲਾਇਆ ਟਾਈਮ ਲਾਇਆ ਲੈ ਲੇਦਰ ਪਾ ਆਪਣਾ ਪੈਸੇ ਵਿੱਚ
ਠੇਕੇਦਾਰ ਕਿੱਧਰ ਗਿਆ ਉਹ ਬੋਲੇ ਪਾਇਆ ਗੱਡੀ ਲਗਾ ਵਾਲਾ
ਹਾਂ ਮਿਹਨਤ ਕਰੀਏ ਬਾਈ ਨਾ ਹੋਰ
ਬਚਾਏ ਆਪਣਾ ਕਿਸੇ ਕੰਮ ਲਵਾ ਲਿਆ ਠੀਕ ਆ। ਗੰਨੇ ਬਚੇ ਹੁਣ ਟਰੈਕਟਰ ਲੈ ਲਈ।
ਬਿਲਕੁਲ।
ਬਾਈ ਬਾਹਰ
ਹੋ
ਬਾਈ
ਸਾਨੂੰ ਪਤਾ
ਨਾ ਨਾ ਬਾਈ ਬਹੁਤ ਔਖੀ ਮਿਹਨਤ ਕਰਨੀ
275 ਦਾ ਕੰਮ ਕਰਿਆ ਤਾਂ ਮੈਂ
ਬਹੁਤ ਕੰਮ ਸਾਲੀ ਕਮਾਈ ਔਖੀ ਆ।
ਬਹੁਤ ਔਖਾ ਹੈ, ਮੈਨੂੰ ਪਤਾ।
ਧੂੜਾਂ ਨਿਕਲ ਜਾਂਦੀਆਂ ਸਾਲੀਆਂ।
ਬਿਲਕੁਲ ਬਿਲਕੁਲ ਸ਼ੱਕ ਨਹੀਂ ਹੂੰ
ਕੁੱਬੇ ਹੋ ਜਾਂਦੇ ਆ। ਅਸੀਂ ਗੰਨੇ ਗੰਨੇ ਅਸੀਂ ਨੀ ਅੱਧੀ ਕਣਕ ਵੱਢਣ ਲੱਗੇ ਤੂੰ ਐ ਹਿਸਾਬ ਲਾ ਅਸੀਂ ਨਹੀਂ ਬੈਠੇ ਗੰਨਾ ਦੇ ਜਦ ਅਸੀਂ ਧਾਨ ਨਹੀਂ ਲਾਉਣ ਲੱਗੇ।
ਤੇ
ਅਸੀਂ ਗੰਨੇ 'ਚ ਬੜੇ ਰਹੇ।
ਮੈਨੂੰ ਕਹਿਣ ਲੱਗਾ ਵੀ ਐਂ ਆ ਫਲਾਣਾ ਬੰਦੇ ਪੈਸੇ ਕਿੱਥੇ ਆਉਂਦੇ
ਹਾਂ
ਗੱਡੀ ਨਾ।
ਇਹਨੂੰ ਪੁੱਛ ਲੈ ਤਿੰਨ ਮਹੀਨੇ ਲਗਾਤਾਰ ਸਵੇਰੇ 7 ਵਜੇ ਨਿਕਲ ਜਾਣਾ ਘਰ ਤੋਂ।
ਹਾਂ ਆਹੋ ਫਿਰ।
ਭੈਣ ਚੋ ਰਾਤ ਨੂੰ 10 ਵੱਜਦੇ ਤੇ
ਨਾ ਉਹ ਤਾਂ ਹੈ ਬਾਈ ਕੋਈ ਵੀ ਬੰਦਾ ਬਾਈ ਕਮਾਈ
ਉਹੀ ਗੱਲ ਹੈ
ਮਿਹਨਤ ਕਰਕੇ
ਕਰਦਾ ਤਾਂ ਹੀ ਆ
ਉਹੀ ਗੱਲ ਹੈ
ਹੀ ਬਣਦਾ
ਮਿਹਨਤ ਕਰਕੇ ਹੀ ਬਣਦਾ ਕੁਝ ਵੀ ਆ।
ਆਇਆ ਹੈ?
ਆਜਾ ਬਾਈ ਇਹਦਾ ਠੰਡਾ ਪੀ ਲੈ।
ਉਹ ਕਿਦਾ ਆ ਜਾ। ਦੇਖ ਲੈ ਦੇਖ ਲੈ ਟਰੈਕਟਰ ਨੂੰ।
ਚਾਚਾ ਕਿੱਦਾਂ?
ਚਲੋ ਠੀਕ ਆ ਬਾਈ।
ਇਹਦਾ ਮਸਾਲਾ ਦਵਾ ਲਿਆਂਦਾ।
ਕਰਦੇ ਵੀਡੀਓ ਸਮਾਪਤ ਵੀ ਟਰੈਕਟਰ ਛੱਡਤਾ ਹੁਣ ਦੇਖਦੇ ਕਦ ਕਦ ਮਿਲਦਾ ਉੱਪਰ ਹਾਂ ਲਾਈਨ ਲੱਗੀ ਵੀ ਆ।
ਹਾਂ ਹਾਂ ਠੀਕ ਹੈ ਹਾਂ
ਵੀ ਕੋ ਪਤਾ ਨਹੀਂ ਬਾਕੀ ਜਿਹੜਾ ਛੋਟਾ ਮੋਟਾ ਟਰੈਕਟਰ ਆ ਉਹਦਾ ਔਖਾ ਹਲੇ ਆਟ ਕੇ ਲਾਉਂਗੇ 6 ਮਹੀਨੇ ਛਮਾਹੀ ਸਾਲ ਬਾਅਦ ਦੇਖੂਗੇ।
ਉਹ ਤਾਂ ਯਾਰ ਗੇੜਾ ਮਾਰ ਕੇ ਆਏ ਆ।
ਵੀ ਜਾਂ ਸੀਰੀਅਸ ਲੈ ਲੈ ਵੀ ਲੈ ਲੈਣੀ ਆ।
ਜਦ ਟਾਈਮ ਆਉਣਾ ਮਹਾਰਾਜ ਨੇ ਲਿਆਉਣਾ ਜਦ ਪਤਾ ਵੀ ਨੀ ਲੱਗਣ ਤੇ ਜਾਂਦਾ
ਹਾਂ। ਕਿਆ ਪਤਾ ਅਸੀਂ ਨਾਲ ਕਿਹੜਾ ਲੈ ਕੇ ਆਉਣਾ ਹਲੇ ਹਲੇ ਤਾਂ ਇੱਕ- ਇੱਕ ਦੋ ਏਜੰਸੀਆਂ ਹੋ ਕੇ ਮਾਰੂੰਗੇ ਹਲੇ
ਉਹਨੇ ਕਿਹੜੇ ਗੇ- ਗੜੇ ਪੈਣ ਤੇ ਲਿਆ
ਆਰਸੀ ਨੂੰ ਗਏ ਦੂਏ ਟਰੈਕਟਰ ਦੇ ਆਰਸੀ ਨੂੰ ਗਏ ਤੇ ਜਦ।
ਤਾਂ। ਜੌਂਡੀਅਰ ਵੀ ਜਾ ਕੇ ਆਉਂਗੇ। ਹੋ ਹਲੇ ਕਿਆ ਪਤਾ ਜੀ ਉਹ ਜਿਹੜਾ ਮਹਿੰਦਰਾ ਦਾ ਯੂ- ਉਹ ਹੈ ਨਹੀਂ
ਮੈਨੂੰ ਇਹ ਕਹਿੰਦਾ ਆਰਸੀ
ਇਹਨੂੰ ਤਾਂ ਆਏ ਆ ਵੀ ਘਰ ਤੇ ਆਰਸੀ
ਯੂਵੋ ਜਾਂ
ਮੈਨੂੰ ਮੈਨੂੰ ਤਾਂ ਕਹਿੰਦਾ ਆਰਸੀ ਲੈਣ ਚੱਲੇ ਅਸੀਂ।
ਨੂੰ ਗਏ ਹੋਏ ਆ
ਹੈ ਪ੍ਰਗਟ? ਦੂਏ ਟਰੈਕਟਰ ਦੀ। ਜਾਂ ਸਾਲਾ ਘੜੀ ਕੁ ਬਾਅਦ ਕਹਿੰਦਾ ਇਹ ਤਾਂ ਸੌਦਾ ਕਰਤਾ ਵਿੱਚ ਦੇ ਤਾਂ ਨਵਾਂ ਕਰ ਲਿਆਉਣਾ ਕਹਿੰਦੇ। ਦੱਸ।
ਬਸ ਬਸ।
ਮੈਂ ਕਰ ਲੋ
ਆ ਜਿਹੜਾ ਉਹ ਮਹਿੰਦਰਾ ਦਾ ਛੋਟਾ ਟਰਾ ਆਲੂ ਵਾਲਾ ਕਿਹੜਾ ਉਹ?
ਲੱਭਦਾ ਇਹ ਵੀ ਬਾਈ ਆਪਾਂ ਐਵੇਂ
ਕਿਹੜਾ
ਆਲੂ ਵਾਲਾ ਟਰੈਕਟਰ ਹੈ ਨਹੀਂ ਕਦ ਕੱਢਿਆ ਵਾ?
ਇਹਨੂੰ ਬਸ ਕਰਕੇ ਸੌਦਾ ਫੇਰ ਹੀ ਕਹੀਦਾ ਵੀ ਹਾਂ ਕਰ ਲਿਆ
ਯੂਵੋ?
ਯੂਵੋ।
ਹਾਂ ਹਾਂ।
ਟਰੈਕਟਰ ਉਹ ਵੀ ਨਹੀਂ ਮਾੜਾ ਹੈਗਾ।
ਜਦ ਯਾਰ ਕਮਾਉਂਦੇ ਆ ਬਾਈ ਬੰਦੇ ਨੂੰ
ਉਹਦੇ ਹੱਡ ਪਾਈ ਬਹੁਤ ਮੋਟੇ ਆ ਉਹ ਵੀ ਹੱਡ ਪਾਈ ਬਹੁਤ ਮੋਟੇ ਉਹਦੇ ਉਹਦੇ ਸਾਡੇ ਹੱਡ ਪੈਰ ਦੇਖੀ ਕਹੀ ਜੇ ਊਂਟ ਵਰਗੇ ਹੱਡ ਪੈਰ ਆ ਉਹਦੇ ਯੂਵੋ ਦੇ।
ਟਰੈਕਟਰ ਵੀ ਵਧੀਆ। ਖਰਚਾ ਵੀ ਨਾ ਠੀਕ ਆ ਉਹਦਾ। ਦੇਖਦੇ ਘੁੰਮਦੇ ਹਲੇ ਏਜੰਸੀ ਇੱਕ ਦੋ। ਯੂਵੋ ਵੀ ਯੂਵੋ ਟਰੈਕਟਰ ਵੀ ਮਾੜਾ ਹੈਗਾ।
ਟਰੈਕਟਰ ਜੂਬੋ ਵੀ ਠੀਕ ਆ।
ਬਹੁਤ ਘੈਂਟ ਆ।
ਨਾਲੇ ਫਿਰ ਜੋੜੀ ਵੀ ਬਣ
ਘੱਟ ਐਚ ਪੀ ਚ ਹੈ ਵੀ 4x4 ਆ ਉਹ ਟਰੈਕਟਰ ਬਹੁਤ ਵਧੀਆ।
ਜੋੜੀ ਵੀ ਬਣ ਜੂਗੀ ਫਿਰ ਐਂਟਰ ਐਂਟਰ ਦੀ।
ਨਾਲੇ ਇੱਕ ਏਜੰਸੀ 'ਚ ਫਿਰ ਕੰਮ ਕੁੰਮ ਕਰਾਉਣਾ ਸੌਖਾ ਰਹਿੰਦਾ ਸਾਰਾ ਸਮਾਨ ਸਮੂਨ।
ਨਾਲੇ ਯਾਰ ਮਹਿੰਦਰਾ ਮਹਿੰਦਰਾ ਹੀ ਆ। ਚਲੋ ਠੀਕ ਆ ਬਾਈ ਦੇਖਦੇ ਕਿਆ ਬਣਦਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।